ਜੰਪ ਲਵਾ ਲੈਂਦਾ।
ਹਾਂਜੀ।
ਬਰੀਕੀਆਂ ਵੀ ਬੜੀਆਂ ਵਾ ਤੇ ਕੋਈ ਗੱਲ ਕਹੇ ਨਹੀਂ ਵਾਲੀ।
ਜਦ ਮਹੀਨਾ ਕੁ ਹੋ ਗਿਆ ਹੋਊਗਾ ਸੂਈ ਨੂੰ।
ਇੰਨਾ ਕੁ ਹੋ ਹੀ ਗਿਆ।
ਹੈ ਸਿੰਗੀ ਦੇ ਵਿੱਚ ਗੋਲ ਸਿੰਗ।
ਹਾਂਜੀ ਵੀ ਸੰਧੂ ਸਾਹਿਬ, ਵੇਖੋ ਬਿੱਲੀ ਮੜਕੀ ਪੂਰੀ।
ਹਾਂ, ਸੋ ਅੱਖਾਂ ਦੋਵੇਂ ਬਿੱਲੀਆਂ ਨੇ, ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ ਆਵੇ।
ਹਾਂਜੀ ਹਾਂਜੀ, ਚੱਬੂ ਚੁੱਬੂ ਨਹੀਂ ਨਾ ਪਾਇਆ ਕਰ।
ਠੀਕ ਆ ਜੀ।
ਕੰਮ ਗਲਤ ਫਲਤ ਹੋ ਹੀ ਜਾਂਦਾ ਵਾ ਕਿ ਨਹੀਂ ਦਿਮਾਗ ਕਈ ਵਾਰ ਕੰਮ ਕਰਦਾ।
ਚੰਗੀ ਛੋਟ ਕਰਾਉਣ ਲੱਗੇ ਮੇਰੇ ਤੋਂ।
ਹਾਂਜੀ।
ਕੋਈ 80 ਉਸੀ ਨਹੀਂ, ਇਹ 85,000 ਦੇ ਵਿੱਚੇ ਹੀ ਸੰਧੂ ਸਾਹਿਬ ਪਹੁੰਚ ਇਹ ਨਾ 75,000 ਦੇ ਵਿੱਚੋਂ ਹੀ ਪਹੁੰਚ
ਕੀ ਕਰੀ ਆ
36 37 ਕਰ ਲਈਏ, 35 ਚ ਮਾਨਤਾਨ ਕਰ ਦਾਂਗੇ ਇਹਦਾ।
ਆ 32,000 ਚ ਪਹੁੰਚ ਕਰ ਦੇਣੀ ਆਪਾਂ।
35 ਚ
ਲੈ।
32।
ਹਾਂ, ਕੋਈ ਫਰਲ ਫਰਲ ਕੋਈ ਗੱਲ ਕਹਿਣੀ ਵਾਲੀ ਨੀ ਗੀ।
ਹਾਂ,
ਹਾਂ, ਕਿਵੇਂ
ਪਾਲਟੀ ਟਾਪੋ ਟਾਪ ਉੱਤੋਂ ਦੀ ਲਾ ਦਿੰਦੀ ਆ
ਕਿਵੇਂ ਚੱਲਦੀ?
ਪਰ
ਦਾਤੀ ਮੋਟਰ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
ਪਰਲੀ ਵੀ।
ਦੋਸਤੋ, ਅੱਜ ਪਹੁੰਚੇ ਆ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੌਸ਼ਹਿਰੇ ਪੰਨੂਆਂ ਤੋਂ ਤਕਰੀਬਨ ਕੋਈ 3-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਚੰਬਲ ਜਸਵੀਰ ਦੇ ਕੋਲ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 8 ਐਨੀਮਲ ਤੁਹਾਨੂੰ ਦਿਖਾਉਣੇ ਆਪਾਂ। 4 ਵਹਿੜਾਂ ਤੇ 4 ਹੀ ਮੱਝਾਂ ਝੋਟੀਆਂ ਹੋਣਗੀਆਂ। ਪਸ਼ੂ ਹਰੇਕ ਤਰ੍ਹਾਂ ਦਾ ਮਿਲ ਜੂਗਾ ਤੁਹਾਨੂੰ। ਤੋਕੜ ਗੱਬਣ ਨਗ ਜੇਕਰ ਮੇਰਾ ਭਰਾ ਕੋਈ ਅੱਗੇ ਵਹਿੜਾਂ ਦੇ ਵਿੱਚ ਖਰੀਦਦਾਰੀ ਕਰਨਾ ਚਾਹੁੰਦਾ, ਤੋਕੜ ਗੱਬਣ ਵਹਿੜਾਂ ਵੀ ਦਿਖਾ ਦਿਆਂਗੇ। ਤੇ ਦੋ ਬਿਲਕੁਲ ਸੱਜਰ ਤਾਜ਼ੀਆਂ ਵਹਿੜਾਂ ਨੇ, ਇੱਕ ਝੋਟੀ ਬਿਲਕੁਲ ਢੁੱਕੀ ਤਿਆਰੀ ਦੇ ਉੱਤੇ ਆ ਨੀਲੀ ਦੀ, ਤੇ ਕੁਝ ਕੁ ਮੱਝਾਂ ਜਿਹੜੀਆਂ ਤਕਰੀਬਨ ਕੋਈ ਮਹੀਨੇ ਦੀਆਂ, ਕੋਈ 28 27 ਦਿਨਾਂ ਦੀਆਂ ਜਾਂ ਮਹੀਨੇ ਦੇ ਅੰਦਰ ਬਾਹਰ ਸਮਾਂ ਹੋ ਗਿਆ ਇਹਨਾਂ ਪਸ਼ੂਆਂ ਨੂੰ ਸੂਇਆਂ ਸਵਾਇਆਂ ਨੂੰ। 8 ਪਸ਼ੂ ਹੋਣਗੇ, ਠੀਕ ਆ ਜੀ। ਪੂਰੀ ਵੀਡੀਓ ਤੁਸੀਂ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਮਿਲ ਜੂਗੀ। ਇੱਧਰ ਇੱਕ ਪਾਸੇ ਤੁਸੀਂ ਵੇਖੋਗੇ ਵਹਿੜਾਂ ਜਿਹੜੀਆਂ 4 ਨੇ, ਠੀਕ ਆ ਜੀ। ਦੋ ਬਿਲਕੁਲ ਸੱਜਰ ਤਾਜ਼ੀਆਂ ਤੇ ਦੋ ਤਕਰੀਬਨ ਇੱਕ ਤੋਕੜ ਗੱਭਣਾ ਤੇ ਇੱਕ ਇੱਧਰ ਜਿਹੜੀ ਆ ਤਕਰੀਬਨ ਬੱਚੇ ਸਮੇਤ ਹੀ ਆ। ਇਹ ਵੀ ਤਕਰੀਬਨ ਮਹੀਨੇ ਦੀ ਸੂਈ ਆ ਜਾਂ 25 ਦਿਨਾਂ ਦੀ ਸੂਈ ਆ। ਇਹ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ, ਜਾਣਕਾਰੀ ਤੁਹਾਨੂੰ ਮਿਲ ਜੂਗੀ। ਸੋ ਮਾਲ ਹਰੇਕ ਤਰ੍ਹਾਂ ਦਾ ਮਿਲਦਾ। ਬਾਕੀ niliravi ਜਾਂ ਨੀਲੀ ਦੇ ਵਿੱਚ ਪਸ਼ੂ ਜਿਹੜੇ ਅਕਸਰ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਤਰੀਕ ਤੁਸੀਂ ਅੱਜ ਨੋਟ ਕਰ ਲਓ 29 ਮਾਰਚ ਤੇ ਸਮਾਂ ਕੋਈ ਦੁਪਹਿਰ ਦੇ 1 ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਜੱਸ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ ਮਹਾਰਾਜ, ਠੀਕ ਠਾਕ।
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਪ੍ਰਤਾਪ ਸਿੰਘ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਥੋੜਾ ਜਿਹਾ ਨਾ ਗੱਲ ਦਾ ਦੁੱਖ ਬੜਾ ਲੱਗਾ ਵਾ ਵੀ ਜਿਹੜਾ ਆਪਣਾ ਨਾ ਡੱਲੇ ਸਾਹਿਬ ਵੱਲੋਂ ਬਹੁਤ ਜ਼ਿਆਦਾ ਦੁੱਖ ਆ। ਮਹਾਰਾਜ ਬਾਬਾ ਬੁੱਢਾ ਸਾਹਿਬ ਚੜ੍ਹਦੀ ਕਲਾ ਕਰੇ।
ਹੂੰ ਹੂੰ
ਅੱਜ ਗੁਰਦੁਆਰੇ ਵੀ ਗਏ ਤੇ ਉੱਥੇ ਵੀ ਆਖਿਆ ਮਹਾਰਾਜ ਗਾੜੀ ਕੀਤੀ ਅਰਦਾਸ ਬੇਨਤੀ, ਪਾਤਸ਼ਾਹ ਚੜ੍ਹਦੀ ਕਲਾ ਕਰੇ।
ਹਾਂ, ਚੜ੍ਹਦੀ ਕਲਾ ਹਨਾ, ਮਾਲਕ ਸੱਚੇ ਪਾਤਸ਼ਾਹ ਰੱਖੇ।
ਹਾਂ ਭਾਜੀ, ਕੰਮਕਾਰ ਵੀ ਚਲੋ ਰੁਕੇ ਆ, ਗਲਤੀ ਥੋੜੀ ਜੀ ਇੰਨਾ ਵਾ ਵੀ ਇਹਨਾਂ ਦੀ ਬਹੁਤ ਜ਼ਿਆਦੀ ਆ, ਸਰਕਾਰ ਦੀ ਵੀ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ।
ਹਾਂ
ਜੇ ਧਰਨਾ ਹੀ ਇੰਨੇ ਚਿਰ ਦਾ ਤੇ ਨਹੀਂ ਚੁਕਾਉਣਾ।
ਬਿਲਕੁਲ ਜੀ, ਬਿਲਕੁਲ
ਬਾਕੀ ਚਲੋ ਪ੍ਰਮਾਤਮਾ ਕਿਰਪਾ ਕਰੂ ਤੇ ਤਗੜੇ ਹੋ ਕੇ ਸ਼ੇਅਰ ਤੇ ਕਮੈਂਟ ਇਹ ਬੇਨਤੀ ਕਰਦੇ ਦੁਆ ਕਰਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਲੈ ਵੀ ਜੱਸ ਬਾਈ, ਅੱਜ ਨਗਾਂ ਦੀ ਗੱਲ ਕੀਤੀ ਆਪਾਂ, ਟੋਟਲ 8 ਪਸ਼ੂ ਆ।
ਹਾਂਜੀ, ਚਾਰ ਮੱਝਾਂ ਤੇ ਚਾਰ ਹੀ ਗਈਆਂ।
ਮੱਝਾਂ ਵੀ ਤਕਰੀਬਨ ਸਾਰੀਆਂ ਸੂਈਆਂ ਸਵਾਈਆਂ ਹੀ ਆ।
ਸੂਈਆਂ ਜੀ, ਇੱਕੋ ਗੱਬਣ ਝੋਟੀ ਪਹਿਲਾਂ।
ਆਹ ਝੋਟੀ ਪਹਿਲਾ ਸੂਆ ਹੀ ਆ, ਦੂਜਾ ਦੂਜਾ ਸੂਆ ਝੋਟੀ ਆ
ਨਹੀਂ ਨਹੀਂ, ਦੂਜਾ ਸੂ।
ਦੂਜਾ ਜੀ,
ਹਾਂਜੀ ਹਾਂਜੀ
ਨੀਲੀ ਦੀ ਹੈ। ਇਹ ਉਹ ਗੱਬੜ ਆ, ਬਾਕੀ ਮਾਲ ਸਾਰਾ ਸੋਇਆ।
ਹਾਂਜੀ, ਬਾਕੀ ਸੂਆ ਸਾਰਾ।
ਠੀਕ ਆ ਬਾਈ। ਲਓ ਵੀ ਸ਼ੁਰੂਆਤ ਕਰਾਂਗੇ ਇੱਕ ਪਹਿਲੇ ਨੰਬਰ ਤੋਂ ਦੋਸਤੋ, ਝੋਟੀ ਤੁਹਾਨੂੰ ਦਿਖਾ ਦਾਂਗੇ। ਨੀਲੀ ਦੀ ਝੋਟੀ ਆ, ਦੂਜਾ ਸੂਆ ਝੋਟੀ ਨੇ ਸੂਣਾ, ਠੀਕ ਆ ਜੀ। ਤੇ ਜੱਸ, ਕਿੰਨਾ ਕੁ ਟਾਈਮ ਹਜੇ ਬਾਕੀ ਇਹਦਾ ਸੂਣ ਦਾ?
ਲੈ ਜੂ ਹਫਤਾ ਕੁ ਸੰਧੂ ਸਾਹਿਬ।
ਇੱਕ ਹਫ਼ਤਾ।
ਹੂੰ।
ਲਓ ਵੀ 7 ਦਿਨ ਘੱਟੋ ਘੱਟ ਹਜੇ ਸਮਾਂ ਇਹਦਾ ਪਿਆ ਸੂਣ ਦਾ। ਸੋ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਝੋਟੀ ਆ, ਮਾਰਕਿੰਗ ਨਿਸ਼ਾਨੀਆਂ ਤੁਸੀਂ ਵੇਖ ਕੇ ਅਗਲੇ ਥਣ ਦੋਵੇਂ ਵਾਈਟ, ਬਾਕੀ ਨਿਸ਼ਾਨੀਆਂ ਬਰੀਕ ਬਰੀਕ ਜਿਵੇਂ ਵੀ ਕੰਪਲੀਟ ਆ, ਠੀਕ ਆ, ਸਿੰਗਲ ਹੱਡੀ ਦੇ ਵਿੱਚ। ਸੋ ਦੂਜਾ ਸੂਆ ਸੂਣਾ ਇਸ ਝੋਟੀ ਨੇ। ਆਹ ਫੇਸ ਮਾੜਾ ਜਿਹਾ ਵਿਖਾ ਦੇ ਪ੍ਰਤਾਪ।
ਸਿੰਗੀ ਸੁੰਗੀ ਬੜੀ ਵਧੀਆ ਲੱਗੀ ਜੀ।
ਲਓ ਜੀ, ਵੇਖੋ ਜੀ।
ਹਾਂਜੀ ਹਾਂ, ਬੂਥੀ ਬਾਥੀ ਸੋਹਣੀ ਆ।
ਬਸ ਪੁੱਤ ਬਸ, ਕਾਲੀ ਪੈਂਦੀ ਕੋਈ ਚੱਬੂ ਚੁੱਬੂ ਨਹੀਂ ਨਾ ਪਾਇਆ ਕਰ ਆਇਆ।
ਠੀਕ ਆ ਜੀ।
ਹਾਂ, ਨਾਲੇ ਮੇਨ ਨਿਸ਼ਾਨੀ ਇਹ ਦੋਵੇਂ ਤੋਂ ਵਾਈਟ ਆ ਗਏ।
ਹਾਂ ਲਓ ਵੀ, ਸੋ ਨੀਲੀ ਦੇ ਵਿੱਚ ਆ ਦੋਸਤੋ, ਦੋਵੇਂ ਥਣ ਵਾਈਟ ਆ ਗਏ ਆ।
ਢਿੱਲਾਂ ਢੁੱਲਾਂ ਹੋਣੀਆਂ ਪੰਜ ਕੋਲ।
ਬਾਕੀ ਚੱਡੇ ਲੇਵੇ ਦੀ ਬਣਤਰ ਵੇਖੋ, ਬਿਲਕੁਲ ਪੱਧਰ ਲੇਵਾ।
ਪੱਧਰਾ ਪੱਧਰਾ।
ਹਾਂ, ਪੱਧਰ ਲੇਵਾ, ਸੋਹਣਾ ਪਿੱਠ ਪੁੜਾ ਕਰਮ ਵਾਲੀ ਦਾ। ਤੇ ਬਾਕੀ ਨਿਸ਼ਾਨੀਆਂ ਪਹਿਲਾਂ ਵੀ ਤਾਂ ਆਪਾਂ ਜ਼ਿਕਰ ਕੀਤਾ, ਬਿਲਕੁਲ ਬਰੀਕੀ ਦੇ ਵਿੱਚ ਆ। ਅਗਲੇ ਪੈਰਾਂ ਤੇ ਜਵਾਬ, ਮਗਰਲੇ ਪੈਰ ਧੁੱਪੇ ਆ। ਸੋ ਨਵੀਂ ਜੀ ਝੋਟੀ ਆ, ਦੂਜਾ ਸੂਆ ਸੂਣ ਵਾਲੀ ਆ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਗੋਲ ਸਿੰਗ।
ਹਾਂਜੀ ਵੀ ਸੰਧੂ ਸਾਹਿਬ, ਵੇਖੋ ਬਿੱਲੀ ਮੜਕੀ ਪੂਰੀ।
ਹਾਂ, ਸੋ ਅੱਖਾਂ ਦੋਵੇਂ ਬਿੱਲੀਆਂ ਨੇ, ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ।
ਹਾਂਜੀ ਹਾਂਜੀ।
ਆ ਵੇਖੋ ਤੁਸੀਂ, ਠੀਕ ਆ ਜੀ, ਦੋਵੇਂ ਅੱਖਾਂ ਬਿੱਲੀਆਂ ਤੇ ਦੋ ਹੀ ਥਣ ਵਾਈਟ ਆ। ਸੋਹਣੀ ਸਪੇਸ ਗਿਆ ਵਾਪਸੀ, 7 ਕੁ ਦਿਨ ਦਾ ਸਮਾਂ ਹਜੇ ਕੱਢ ਜੂਗੀ ਆਰਾਮ ਨਾਲ। ਜਸ ਭਾਈ, ਬਾਕੀ ਭਾਰ ਪਿੱਛੇ ਦੀ ਟਿੱਪਣ ਟੁੱਪਣਾ ਓਕੇ ਰਿਪੋਰਟ ਆ, ਗਰੰਟੀ ਤਸੱਲੀ ਰਹੂਗੀ ਕਿਸੇ ਭਰਾ ਨੂੰ ਆਨਲਾਈਨ
ਮੈਂ ਹਾਂ, ਓਕੇ ਓਕੇ ਸੰਧੂ ਸਾਹਿਬ।
ਉਹ ਸੰਧੂ ਸਾਹਿਬ, ਨਾ ਝੂਠ ਮਾਰਾਂਗੇ ਤੇ ਨਾ ਹੀ ਮਾਰਨਾ ਵਾ, ਨਾ ਕੋਈ ਮਾਰਨ ਦੀ ਲੋੜ ਆ।
ਜਾਂਦੀ ਹੈ।
ਭੂਰ ਛਟਾ ਵੀ ਨਹੀਂ ਹੈਗਾ ਸੰਧੂ ਸਾਹਿਬ।
ਹਾਂ ਠੀਕ ਆ।
ਹਾਂਜੀ, ਏਦਾਂ ਮਾਲ ਬੱਝਾ ਹੁੰਦਾ ਆਪਣੇ, ਕਿਹੜਾ ਉੱਠ ਕੇ।
ਹਾਂ,
ਹਾਂਜੀ, ਜੇ ਜੇ ਹੁੰਦਾ ਕੋਈ ਤੇ ਕੋਈ ਆਪਾਂ ਦੱਸ ਦਿੰਦੇ।
ਆਹ ਦੱਸੀ ਦਾ ਹੀ ਆ ਪਹਿਲਾਂ।
ਹਾਂਜੀ।
ਇਹ ਜਸ ਕੀ ਮੁੱਲ ਕੀ ਡਿਮਾਂਡ ਰਹੂਗੀ ਝੋਟੀ ਦੀ?
ਮੁੱਲ ਤਾਂ ਭਾਵੇਂ ਇੱਕ ਦਸ ਕਰ ਲਈਏ, ਇਹਦਾ ਲੱਖ ਚੋਂ ਮਾਨਤਾਨ ਕਰ ਦਾਂਗੇ।
ਕੋਈ ਲੱਖ ਚੋਂ ਮਾਨ ਤਾਨ ਨਹੀਂ ਗਾ ਗਿੱਲ ਸਾਹਿਬ, ਕੰਮ ਚੱਲਣ ਡਿਆ ਉਹੋ ਜਿਹਾ ਤੇ ਆਪਾਂ ਫੁੱਲ ਭਰਾਵਾਂ ਦਾ ਮਾਣ ਕਰਨਾ।
ਹਾਂ ਜਾਂ ਨਾ? ਹਾਂ
ਜੇ ਆਪਾਂ ਭਰਾਵਾਂ ਦੇ ਨਾਲ ਨਹੀਂ ਨਾ ਜਾ ਸਕਦੇ ਤੇ ਮਾਣ ਫੁੱਲ ਕਰਨਾ, 95,000 ਚ ਪਹੁੰਚ ਕਰਨੀ ਆ।
ਹਾਂ, 95 ਦੀ।
95 ਚ ਪਹੁੰਚ।
ਲਓ ਵੀ,
ਹਾਂ, ਉੜਦੀਆਂ ਵਾਲਾ ਹੀ ਕੰਮ ਕੋਈ ਨਹੀਂ।
ਲਓ ਵੀ ਝੋਟੀ ਵੇਖ ਲਈ ਹੈ ਤੁਸੀਂ, ਠੀਕ ਆ ਜੀ। 95,000 ਦੇ ਵਿੱਚ ਪਹੁੰਚ ਆ, ਦੂਜਾ ਸੂਆ ਝੋਟੀ ਸੂੰਦੀ ਹੈ ਤੇ ਨਵੀਂ ਝੋਟੀ ਆ, ਮੇਰਾ ਭਰਾ ਲੈ ਜਾਊਗਾ ਕੋਈ।
ਇਹ ਅਜੇ ਬਹੁਤ ਢਿੱਲਾਂ ਸੰਧੂ ਸਾਹਿਬ।
ਆਪਾਂ ਨਾਰਮਲੀ ਗੱਲ ਕਰਦੇ ਨੇ ਵੀ ਵਾਧੇ ਵਾਲਾ ਪਸ਼ੂ ਆ, ਨਵਾਂ ਪਹਿਲਾ ਦੂਜਾ ਦੂਜਾ ਕਰਮ ਵਾਲੀ ਸੂਆ ਸੂਣਾ, ਕੋਈ 4 ਸੂਬੇ 5 ਸੂਬੇ, ਇਹ ਕਰਮ ਵਾਲੀ ਬੁੱਢੀ ਨਹੀਂ ਹੁੰਦੀ, ਭਾਵੇਂ 12 ਸੂਬੇ ਪੀਤੇ ਜਾਓ, ਠੀਕ ਆ ਜੀ।
ਹੂੰ
ਸਿੰਗਲ ਹੱਡੀ ਦੀ ਬਿਲਕੁਲ ਬਦਲਾ ਪਿੰਡਾ, ਸੋ ਝੋਟੀ ਚੰਗੀ ਆ, ਠੀਕ ਆ। 95,000 ਦੀ ਮਿਲ ਜੂਗੀ ਅੱਜ, ਲੱਖ ਜਾਂ 1 ਲੱਖ 5 10 ਕੁਛ ਵੀ ਡਿਮਾਂਡ ਕਰਾ ਲਓ, ਠੀਕ ਆ। ਇੱਧਰ ਜੱਸ ਸੈਕਿੰਡ ਨੰਬਰ ਤੇ ਬੂਰੀ ਝੋਟੀ ਆ ਜਾਂਦੀ ਆਪਣੇ ਕੋਲ।
ਇਹ ਵੀ ਸੰਧੂ ਸਾਹਿਬ ਹੀਰਾ ਹੀ ਆ ਗਿਆ ਕਿ ਵੇਖੋ ਸਾਰੀਆਂ ਨਿਸ਼ਾਨੀਆਂ ਪੂਰੀਆਂ niliravi। ਥੋੜੇ ਜਿਹਾ ਕੰਮ ਨਾ ਗਲਤ ਕਰ ਗਈ, ਕੱਟੀ ਜਿਹੜੀ ਹੈ ਨਾ, ਕੱਟੀ ਮੋਹਰਾ ਹੀ ਦੇ ਕੱਟੀ ਆ।
ਅੱਛਾ
ਹੂੰ
ਆਹੋ, ਆਹ
ਠੀਕ ਆ,
ਕਿਉਂਕਿ ਮਾਲੀ ਮੂਲੀ ਤਾਂ ਕਰਾਈ ਹੋਊ।
ਵੇਖੋ ਕੱਟੀ,
ਚਲੋ ਉਹ ਮਾਲੀ ਕਹਿੰਦਾ ਨਾਰਮਲ ਤੋਂ ਬੰਦਾ ਜੰਪ ਜੁੰਪ ਲਵਾ ਲੈਂਦਾ।
ਹੂੰ ਹੂੰ ਹਾਂਜੀ,
ਤੇ
ਬਰੀਕੀਆਂ ਵੀ ਬੜੀਆਂ ਵਾ ਤੇ ਕੋਈ ਗੱਲ ਕਹੇ ਨਹੀਂ ਵਾਲੀ।
ਜਦ ਤੱਕ ਮਹੀਨਾ ਕੁ ਹੋ ਗਿਆ ਹੋਊਗਾ ਸੂਈ ਨੂੰ ਹੈ।
ਇੰਨਾ ਕੁ ਹੋ ਹੀ ਗਿਆ, ਇੰਨਾ ਕੁ ਹੋ ਹੀ ਗਿਆ।
ਦੁੱਧ ਕਿੰਨਾ ਇਸ ਵਕਤ?
8 ਕਿਲੋ।
8 ਕਿਲੋ।
ਹਾਂਜੀ,
ਲਓ ਜੀ, 8 ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹੁਣ ਹਾਜ਼ਰ ਆ, ਠੀਕ ਆ ਜੀ। ਮਹੀਨੇ ਦੀ ਸੂਈ ਆ, ਕੱਟੀ ਮਗਰ ਆ। ਬਾਕੀ ਆ ਬੂਥੀ ਬਾਥੀ ਤੁਹਾਨੂੰ ਚੈੱਕ ਕਰਾਉਣੇ ਆ।
ਸੰਧੂ ਸਾਹਿਬ, ਅੱਖ ਵਿਖਾਓ, ਬਿੱਲੀ ਬਿੱਲੀ ਅੱਖ ਦਾ ਹੀ ਪਵਾੜਾ ਵੇਖੋ, ਐ ਕਿਵੇਂ ਬਿੱਲੀ ਕਬਰੀ ਅੱਖ ਆ, ਕੋਈ ਗੱਲ ਕਹਿਣੀ ਨਹੀਂ ਵਾਲੀ ਤੇ।
ਆ ਹਾਂ ਹਾਂ, ਲਓ ਜੀ, ਬਿੱਲੀਆਂ ਅੱਖਾਂ ਨੇ, ਠੀਕ ਆ ਜੀ।
ਹਾਂ,
ਉਹਦਾ ਨਿਸ਼ਾਨੀਆਂ ਪ੍ਰੋਪਰ ਹੀ ਆ ਇਹਦੇ।
ਇਹ ਆਈ ਵੀ ਹੋਣੇ ਆ ਨਾ ਅਜੇ, ਤਦ ਕਰਕੇ ਕਾਹਲੀ ਪੈਂਦੀ ਹੈ।
ਦੁੱਧ ਕਿੰਨਾ ਦੱਸਿਆ ਜੱਸ?
8 ਕਿਲੋ ਹੋਊ ਸੰਧੂ ਸਾਹਿਬ।
8 ਕਿਲੋ ਦੁੱਧ ਆ,
ਉਹ ਬਈ 8 ਤੋਂ ਬਾਹਰ ਆਪਾਂ 8 ਕਰਕੇ ਦਵਾਂਗੇ।
ਠੀਕ ਆ। ਤੇ ਬੁਲੀ ਜਿਹੜੀ ਦੋਸਤੋ ਸੌਰੀ ਬੂਰੀ ਆ ਤੇ ਨਾਲ ਦੀ ਨਾਲ ਤਿਲਾਂ ਵਾਲੀ ਆ, ਠੀਕ ਆ।
ਹੂੰ
ਤੇ ਮਾਰਕਿੰਗ ਚਾਰੇ ਪੈਰ ਤੂੰ ਤੇ ਨਿਸ਼ਾਨ, ਤੇ ਬਾਕੀ ਚੱਡੇ ਲੇਵੇ ਦੀ ਤੁਸੀਂ ਵੇਖ ਹੀ ਸਕਦੇ ਹੋ, ਬੜੀ ਸਾਫ ਸੁਥਰੀ ਆ। ਫੇਸ ਕੁਆਲਿਟੀ ਸੋਹਣੀ ਆ, ਬੱਗੀ ਮੁੱਛ ਆ ਗਈ ਇੱਧਰ ਬਿਲਕੁਲ ਸੱਜੇ ਪਾਸੇ, ਨਾਸ ਬੱਗੀ ਆ।
ਨਾਲੇ ਇਹ ਇੱਕ ਹੋਰ ਸੰਧੂ ਸਾਹਿਬ, ਪਾੜਾ ਪਾ ਕੇ ਨਾ ਗਾੜੀ।
ਨਾਗਰਾਜ ਜਿਹੜੇ ਡੰਗਰਾਂ ਨੂੰ
ਹਾਂ
ਪਹਾੜਾ ਪਾ ਕੇ ਤੇ ਫਿਰ ਬੱਚਾ ਛੱਡ ਦਈਦਾ ਜੀ।
ਨਾਲ ਦੀ ਨਾਲ ਹੀ ਪਹਾੜਾ ਪਾ ਲਈਦਾ,
ਹਾਂਜੀ।
ਜਿਹੜੀ ਗੱਲ ਦੱਸ ਦੇਣੀ ਨਾ ਸੰਧੂ
ਬੱਚਾ ਵੀ ਨਾਲ ਨਾਲ ਛੱਡ ਲਈਦਾ।
ਹਾਂਜੀ।
ਹਾਂ
ਸਾਹਿਬ, ਮਿਲਦੀ ਦੂਜਾ ਆਪਣਾ ਪਹਾੜਾ ਪਾਉਣਾ ਪੈਂਦਾ ਤੇ ਫਿਰ ਮਗਰੋਂ ਬੱਚਾ ਛੱਡੀਦਾ।
ਹਾਂ,
ਹਾਂ।
ਪਹਿਲਣ ਜੂਆਂ ਫਿਰ ਆ ਮਾੜਾ ਮੋੜ ਕਰਦੀ ਆ ਵੀ ਹੁਣੇ ਸੰਦੀਪ ਆਇਆ ਜੇ ਵੇਖੋ ਹੀ ਭਾਵੇਂ ਗੱਡੀ ਬਾਹਰ ਹੀ ਆ ਤੁਹਾਡੇ ਸਾਹਮਣੇ।
ਨਹੀਂ ਲੈ ਕੇ ਆਇਆ ਮੈਂ ਨਾ ਝੋਟੀ ਬੜੀ ਵਧੀਆ, ਬੰਦੇ ਬਹੁਤ ਵਧੀਆ ਜਿਨ੍ਹਾਂ ਕੋਲ ਲਿਆਂਦੀ ਹੈ ਨਾ।
ਹਾਂ ਹਾਂ
ਹਾਂਜੀ।
ਅੱਛਾ ਅੱਛਾ ਅੱਛਾ,
ਹਾਂਜੀ ਹਾਂਜੀ,
ਹਾਂ
ਹਾਂ।
ਚਲੋ ਵਧੀਆ ਗੱਲ ਆ
ਬਹੁਤ ਵਧੀਆ। ਹਾਂਜੀ,
ਹੂੰ।
ਵੀ ਨਾਲ ਦੀ ਨਾਲ ਉਹਨਾਂ ਗੇਜ ਹੀ ਉਤਰਾ ਪਾਈ ਹੋਊਗੀ, ਗਜਾਈ ਉਸੇ ਤਰ੍ਹਾਂ।
ਹਾਂ, ਪਹਿਲਾਂ ਨੇ ਨਾ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਹਾਂ, ਨਾਲੇ ਪਹਾੜਾ ਬੰਦਾ, ਚਲੋ ਵਧੀਆ ਚੰਗੀ ਗੱਲ, ਕੱਲ ਨੂੰ ਕੋਈ ਸੱਜੇ ਖੱਬੇ ਬੱਚਾ ਹੀ ਹੋ ਜੇ, ਚਲੋ
ਹਾਂ,
ਜੀ ਜੀ।
ਅਨਫੋਰਚੂਨੇਟਲੀ ਪਹਾੜੇ ਤੋਂ ਪਸ਼ੂ ਫਿਰ ਖੁਸ਼ ਹੋ ਕੇ ਜਿਹੜਾ ਲੱਗਾ ਉਹਨੇ ਆ ਹੀ ਜਾਣਾ ਹੁੰਦਾ।
ਜਿੱਦਾਂ ਮਰਜ਼ੀ ਪਹਾੜੇ ਤੇ ਖੁਸ਼ ਹੋ ਕੇ। ਹਾਂ, ਇਹਦਾ ਤੇ ਚੱਲ ਇਹ ਸਬੂਤ ਹੈਗਾ ਸੂਈ ਮਹੀਨੇ ਕੁ ਦੀ ਆ ਸੰਧੂ ਸਾਹਿਬ।
ਲਓ ਵੀ ਮਗਰ ਦੇ ਕੱਟੀ ਫੀਮੇਲ ਕਾਫ ਆ ਬੱਚਾ ਜੇ, ਠੀਕ ਆ ਜੀ, ਆ ਬੱਚਾ ਜੇ ਮਗਰ ਦੇ। ਸੋ ਮਹੀਨੇ ਕੁ ਦਾ ਲਾ ਲਿਓ, ਠੀਕ ਆ ਜੀ। ਬਾਕੀ ਇੱਕ ਆਈਡੀਆ, ਇੱਕ ਐਸਟੀਮੇਟ ਲੱਗ ਹੀ ਜਾਂਦਾ ਪਸ਼ੂ ਵੇਖ ਕੇ, ਬੱਚਾ ਵੇਖ ਕੇ।
ਹੂੰ।
ਤੇ ਜਸ 8 ਕਿਲੋ ਦੁੱਧ, 8 ਕਿਲੋ ਧਾਰਾਂ ਝੋਟੀ ਦੇ ਥੱਲੇ, ਕਿੰਨਾ ਮੁੱਲ ਰਹੂਗਾ?
ਮੁੱਲ ਤਾਂ ਸੰਧੂ ਸਾਹਿਬ ਭਾਵੇਂ ਕਰ ਲਈਏ 85 ਵੀ, 80 ਚ ਮਾਨਤਾਨ ਕਰ ਦਾਂਗੇ।
80 ਚੋਂ
ਹਾਂਜੀ।
ਕੋਈ 80 ਉਸੀ ਨਹੀਂ, ਇਹ 85,000 ਦੇ ਵਿੱਚੇ ਹੀ ਸੰਧੂ ਸਾਹਿਬ ਪਹੁੰਚ, ਇਹ ਨਾ 75,000 ਦੇ ਵਿੱਚੋਂ ਹੀ ਪਹੁੰਚ, ਤੇ 1000 ਰੁਪਇਆ ਦੀ ਛੋੜ।
ਕੀ ਕਰੀ
ਵੇਖੋ ਭਾ ਮਿੱਠੇ, ਇਹੋ ਜਿਹੇ ਭਾ ਚੰਬਲਾ ਕੋਈ ਲੱਭਣੇ ਨਹੀਂ ਨਹੀਂ।
ਇਹ ਤਾਂ ਬੱਸ ਕਰ, ਕਿੱਧਰ ਨੂੰ ਤੁਰ ਪਿਆ ਸੀ ਪਹਿਲਾਂ ਦੱਸ ਸਾਨੂੰ,
ਹਾਂ ਹਾਂ,
ਇਹ ਕਿਹਨੂੰ ਤੁਰ ਪਿਆ?
ਹੈਂ? ਇਹ ਕਿੱਧਰ ਨੂੰ ਚੰਗੀ
ਇਹ ਜਦੋਂ ਸੰਧੂ ਸਾਹਿਬ ਕੰਮ ਗਲਤ ਫਲਤ ਹੋ ਹੀ ਜਾਂਦਾ ਵਾ ਕਿ ਨਹੀਂ ਦਿਮਾਗ ਕਈ ਵਾਰ ਕੰਮ ਕਰਦਾ,
ਚੰਗੀ ਚੰਗੀ ਛੋੜ ਕਰਾਉਣ ਲੱਗੇ ਮੇਰੇ ਤੋਂ 80,000 ਦੀ
ਨਹੀਂ ਤਾਂ ਫਿਰ ਸ਼ਰਤਾਂ ਦਾ ਜਦੋਂ ਵੀ ਭਰਾਵਾਂ ਨੂੰ 6000 ਰੁਪਇਆ ਲਾ ਗਏ।
ਆ ਵੀ ਹੁਣ 75 ਚ
75 ਚੋਂ 1000 ਰੁਪਇਆ ਛੋੜ।
ਲੋੜ
ਹੁਣ ਡੰਨ ਪੈ ਗਿਆ ਤੈਨੂੰ, ਹੋਰ ਕਰ ਸਕਦਾ।
ਨਹੀਂ ਹੁਣ ਨਹੀਂ, ਹੁਣ ਨਹੀਂ, ਇਹਦਾ ਭਾ ਨਹੀਂ ਕਿਤੇ ਵੀ
ਹਾਂ
ਉਹ ਨਹੀਂ,
ਮਿੱਠੇ ਨਹੀਂ।
ਆ ਲਓ ਵੀ ਇਹ 75 74,000 ਦੀ ਹਨਾ,
ਹੁਣ ਬਿਲਕੁਲ ਜਾਇਜ਼ ਆ। ਲੈ ਕੱਢਦੇ ਫਿਰ।
72 ਦੀ ਪਹੁੰਚ
74,000 ਦੀ ਪਹੁੰਚ ਹੋ ਜੂਗੀ, ਠੀਕ ਆ ਜੀ। ਸੋ ਬੂਰੀ ਝੋਟੀ ਆ, ਬਹੁਤ ਸੋਹਣਾ ਗਹਿਣਾ ਕਰਮਾਂ ਵਾਲੀ। ਬਾਕੀ ਆਉਣ ਵਾਲੇ ਸਮੇਂ 'ਚ ਮੇਰਾ ਭਰਾ ਕੋਈ ਚੰਗਾ ਸੀ ਟੀਕਾ ਚੰਗੇ ਮਾਲੀ ਤੋਂ ਜਿਹੋ ਜਿਹਾ ਜੰਪ ਲਵਾ ਲਓਗੇ ਉਹੋ ਜਿਹਾ ਬੱਚਾ ਦੇ ਦੂਗੀ। ਸੋ ਬੂਰੀ ਦੇ ਵਿੱਚ ਨੀਲੀ ਆ ਜਾਂਦੀ ਹੈ, ਬਹੁਤ ਪਿਆਰੀ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਤਿਲਾਂ ਵਾਲੀ। ਸੋ 75 74,000 ਦੇ ਵਿੱਚ ਪਹੁੰਚ ਆ 100 ਕਿਲੋਮੀਟਰ ਤੱਕ, ਠੀਕ ਆ। ਇੱਧਰ ਜੱਸ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਮੱਝ ਆ ਜਾਂਦੀ ਹੈ, ਇਹ ਕਿਵੇਂ ਵੀਰ?
ਹਾਂਜੀ। ਇਹਦਾ ਬੱਚਾ ਆ ਜੋ, ਇਹਦੇ ਥੱਲੇ 6 ਹੋ ਜੇ 7 ਹੋ ਜੇ ਦੁੱਧ ਜੋ।
ਕੱਟਾ ਮਗਰ ਦੇ।
ਹਾਂ, ਕੱਟਾ।
ਲਓ ਵੀ ਇਹ ਵੀ ਮਹੀਨੇ ਕੁ ਦੇ ਕਿਹੜੀ ਆ।
ਹਾਂ, ਮਹੀਨਾ ਕੋਈ ਲਾ ਲੇ, ਡੇਢ ਲਾ ਲੇ।
ਲਓ ਵੀ ਮਹੀਨੇ ਦਾ ਕੋਈ ਡੇਢ ਲਾ ਲੇ, ਕੋਈ ਸਵਾ ਲਾ ਲੇ ਮੇਰਾ ਭਰਾ, ਠੀਕ ਆ ਜੀ।
ਹਾਂ, ਕੋਈ ਦੋ ਲਾ ਲੇ, ਆਪੋ ਆਪਣੀ ਸਮਝ ਆ ਸਮਝ।
ਮਗਰ ਕੱਟਾ ਮੇਲ ਕਾਫ ਆ, 2 ਮਹੀਨਿਆਂ ਤੱਕ ਵੀ ਤੁਸੀਂ ਮੰਨ ਸਕਦੇ ਜੇ, ਠੀਕ ਆ ਜੀ।
ਹੂੰ। ਹੂੰ।
ਤੇ ਇਸ ਵਕਤ ਦੁੱਧ ਜਸਵੀਰ ਕਿੰਨਾ ਜੇ ਥੱਲੇ?
7 ਹੋ ਜੇ ਸੰਧੂ ਸਾਹਿਬ, 6 ਹੋ ਜੇ, 7 ਹੋ ਜੇ, ਇੰਨਾ ਕੁ ਦੁੱਧ ਹੈਗਾ।
7 6 7 6 ਹੈ, ਠੀਕ ਆ। ਮਿਲਦੀ ਬੱਚੇ ਤੇ ਖੁਸ਼ ਹੋ ਕੇ ਦੋਵੇਂ ਟਾਈਮ ਹੀ, ਠੀਕ ਆ ਬਈ।
ਬੱਚੇ ਦੇ ਬੱਚੇ ਦੇ ਬੱਚੇ।
ਇਹ ਭਾਵੇਂ ਮੁਰਾ ਝਾਤੀ ਦੀ ਵੀ ਸੰਧੂ ਸਾਹਿਬ ਦਿੱਲੀ ਜਾਵੇ।
ਆ ਬਿਲਕੁਲ ਜੀ ਬਿਲਕੁਲ।
ਹਾਂ, ਮਗਰਲੇ ਪੈਰਾਂ ਤੇ ਜਵਾਬ ਹੈਗਾ।
ਲਓ ਵੀ ਠੀਕ ਆ ਜੀ। ਸੋ ਅੱਖ ਬਿੱਲੀ ਆ, ਠੀਕ ਆ ਜੀ, ਹੈ ਨੀਲੀ ਦੇ ਵਿੱਚ ਕ੍ਰੋਸ ਆ, ਜਿਵੇਂ ਆਪਾਂ ਮੋਹਰਾ ਤੋਂ ਨੀਲੀ ਦੇ ਵਿੱਚ ਕ੍ਰੋਸ ਆ।
ਨੀਲੀ ਚ ਮਾਰ ਕੇ ਰੱਖਦੀ ਆ।
ਤੇ ਬਾਕੀ ਕੋਈ ਭਰਾ ਆਉਣ ਵਾਲੇ ਸਮੇਂ ਦੇ ਵਿੱਚ ਚਲੋ ਬੱਚੇ ਭਾਵੇਂ ਕੋਈ ਅੱਗੇ ਨੀਲੀ ਦੇ ਮਾਲੀ ਤੋਂ ਜੰਪ ਕਰਾ ਲਓ, ਬੱਚਾ ਫਿਰ ਵੀ ਚੰਗਾ ਪਾ ਜਾਊਗੀ, ਕਿਉਂਕਿ ਅੱਖਾਂ ਉੱਖਾਂ ਬਿੱਲੀਆਂ ਕਰਮ ਵਾਲੀ ਦੀਆਂ।
ਹਾਂਜੀ।
ਤੇ ਪਿੰਡੇ ਪੁੰਡੇ ਦੀ ਬਹੁਤ ਸੋਹਣੀ ਆ, ਲਿਸ਼ਕ ਲੁਸ਼ਕ ਤਾਂ ਬਾਕੀ ਪ੍ਰਤਾਪ ਸਿੰਘ ਉਹਨਾਂ ਨੇ ਤੇਲ ਤੂਲ ਸਰੋਂ ਦਾ ਚੰਗਾ ਲਾਇਆ ਉੱਤੇ।
ਚੰਗੀ ਆ ਨਵੀਂ।
ਆਹ
ਹਾਂ ਹਾਂ ਹਾਂ
ਨਵੀਂ ਆ ਅਜੇ।
ਨਵਾਈਆਂ ਧਵਾਈਆਂ ਫਿਰ ਸੰਧੂ ਸਾਹਿਬ।
ਹਾਂ, ਨਹੀਂ ਨਹੀਂ, ਚੰਗੇ ਸੋਹਣੇ ਪਸ਼ੂ ਲੱਗਦੇ ਹੈਗੇ।
ਹਾਂਜੀ।
ਅੱਛਾ ਜੱਸ, ਇੱਕ ਵਾਰੀ ਫੇਰ ਦੱਸ ਦਈਏ, ਦੁੱਧ 7 ਹੀ ਕਿਲੋ?
ਆ 6 ਹੋ ਜੇ 7, 6 ਕਿਲੋ ਦੀ ਫੁੱਲ ਗਰੰਟੀ।
6 ਕਿਲੋ ਦੀ ਤੇ ਸੰਧੂ ਸਾਹਿਬ ਫੁੱਲ ਗਾਰੰਟੀ ਆ ਨਾ, ਝੂਠ ਵਾਲਾ ਕੋਈ ਕੰਮ ਨਹੀਂ। ਤੇ ਭਾਅ ਵੇਖੋ ਇਹਦਾ ਤਾਂ ਐਂ ਲਾ ਕੇ ਥੋੜੀ ਦੇਣਾ 10 ਕਿੱਲ।
ਹਾਂ, ਠੀਕ ਆ।
ਇਹਦਾ ਵੀ 80 ਦੇ 75 ਚ ਮਾਨਦਾ, 75 ਚ
ਹਾਂ, 80,000 ਕੁੜੀ ਵਾਲਾ ਕਰ ਲਿਓ। ਮੇਰੀ ਗੱਲ ਸੁਣ ਸੰਧੂ ਸਾਹਿਬ, ਭਾਅ ਜੋ ਇਹਦਾ ਬੜਾ ਮਿੱਠਾ, ਇਹ ਕਰ ਦੇਣੀ 65,000 ਦੇ ਵਿੱਚੇ ਹੀ ਪਹੁੰਚ
ਲੈ।
65,000 ਚ।
ਮੁਖਤ ਵਾਲਾ 100 ਕਿਲੋਮੀਟਰ ਤਾਈਂ ਲੈ
100 ਕਿਲੋਮੀਟਰ।
ਜ਼ਿਆਦਾ
ਲਓ ਵੀ 65,000 ਦੇ ਵਿੱਚ ਪਹੁੰਚ ਆ।
ਭਰਾ ਨੇ ਵੀ ਨਾ ਦੇ 100 ਕਿਲੋ ਤਾਈਂ ਕਰ।
ਜ਼ਿਆਦਾ ਹੈ।
ਬਾਕੀ ਇਧਰੋਂ ਇੱਕ ਵਾਰੀ ਵਿਖਾ ਦਈਏ ਚੱਡਾ ਲੇਵਾ ਆਪਾਂ ਤਸੱਲੀ ਨਾਲ।
70,000 ਦੀ ਆ ਮੱਝ।
ਆ ਦੇਖੋ।
ਆ ਜਾ ਪਰਾਂ ਚਲੇ ਜਾ, ਜ਼ਿਆਦਾ ਥੋੜਾ ਤੂੰ ਤੇ ਰੱਜਣਾ ਹੀ ਨਹੀਂ ਪਿਆ ਨਾ, ਪਰਾਂ ਚੱਲ ਜਾ।
ਚਲੋ ਕੋਈ ਨਹੀਂ, ਜ਼ਿਆਦਾ ਹੁਣ ਜੋ ਕੈਰੋਂ ਨੇ ਕਹਿਤਾ ਨਾ,
ਹਾਂ ਹਾਂ
ਆਹਾ, ਲਓ ਵੀ 65,000 ਦੇ ਵਿੱਚ ਪਹੁੰਚ।
ਓਕੇ ਹੋ ਗਿਆ ਕੰਮ।
ਹਾਂ
ਲੈ ਵੀ ਠੀਕ ਆ ਭਰਾ। ਲਓ ਵੀ ਇਹ ਕੱਟਾ ਮਗਰ, ਠੀਕ ਆ ਜੀ, 65,000 ਦੇ ਵਿੱਚ ਪਹੁੰਚ ਤੇ ਦੁੱਧ 6 7 7 ਕਿਲੋ ਇਹਦੇ ਥੱਲੇ ਕਰਮ ਵਾਲੀ ਦੇ ਹਾਜ਼ਰ। ਬਾਕੀ ਟਿਕ ਟਕਾ ਗਈ ਦੁੱਧ ਵਧੂਗੀ, ਮੈਨੂੰ ਤਾਂ ਵੀ ਮਾਲ ਵੀ ਅੱਜ ਭਲਕੀ ਆਇਆ ਸਾਰਾ
ਹਾਂਜੀ,
ਹਾਂਜੀ ਹਾਂਜੀ,
ਹੈ।
ਕੋ ਕੱਲ ਆਇਆ, ਕੋ ਅੱਜ ਆਇਆ ਸੰਧੂ ਸਾਹਿਬ, ਇਹ
ਉਹ ਵੀਡੀਓ ਪਾਈ ਜਾ
ਹਾਂ ਹਾਂ, ਅੱਜ ਭਲਕ ਜੀ ਉਹ ਇਕੱਠਾ ਹੋਇਆ ਮਾਲ।
ਵੀ ਅੱਜ ਆਈ। ਹਾਂ, ਇਹ ਵੀ ਅੱਜ ਆਈ।
ਚਲੋ ਬਹੁਤ ਵਧੀਆ, ਮੱਝ 65,000 ਦੇ ਵਿੱਚ ਮਿਲ ਜੂਗੀ। ਤੇ ਅੱਗੇ ਇਹਦੀ ਬਾਤ ਪਾਈਏ ਜੱਸ,
ਇਹ ਸੰਧੂ ਸਾਹਿਬ ਕੱਟੀ ਮਗਰ ਜੀ ਉਹਦੇ।
ਮਗਰ ਕੱਟੀ ਆ ਤੇ ਇਹਦਾ ਟਾਈਮ ਟੂਮ ਨੋਟ ਕਰਾ ਦੇ ਭਰਾਵਾਂ ਨੂੰ, ਕਿੰਨਾ ਕੁ ਟਾਈਮ ਹੈ?
ਹਾਂਜੀ, ਇਹ ਕੋਈ 3 ਕੁ ਮਹੀਨਿਆਂ ਦੀ ਹੈਗੀ ਆ ਜੀ, ਤਿੰਨਾਂ ਦੀ ਹੋ ਜੇ, ਢਾਈਆਂ ਦੀ ਹੋ ਜੇ।
ਤਿੰਨਾਂ ਢਾਈਆਂ ਤਿੰਨਾਂ ਦੀ ਹੈ ਵੀ ਦੂਜੇ ਦੂਜੇ ਸੂਏ ਹੋਊਗੀ ਕਿ ਕਿਵੇਂ?
ਹਾਂ, ਦੂਜੇ ਦੂਜੇ ਦੁੱਧ ਹੋ ਜੇ 8 ਹੋ ਜੇ, 7.5 ਕਿਲੋ ਫੁੱਲ ਹੈ ਇਸ ਟਾਈਮ, ਫੁੱਲ ਗਰੰਟੀ ਵਾਲਾ ਦੁੱਧ 7.5 ਹੋ।
ਹਾਂ ਠੀਕ ਆ, ਵੀ 7.5 ਦੀ ਆ ਪੂਰੀ ਆਪਾਂ ਤਸੱਲੀ ਦੇ ਦਾਂਗੇ।
ਹਾਂਜੀ
ਆਨਲਾਈਨ ਜਿਹੜੇ ਭਰਾ ਚਲੋ ਮੰਗਾ ਲੈਂਦੇ ਆ, ਜਿੰਨਾ ਇੱਥੇ ਆ ਕੇ ਚੋਲਾ ਨਹੀਂ, ਚਲੋ ਉਹਨਾਂ ਦਾ ਆਪਣੀ ਤਸੱਲੀ ਕਰ ਹੀ ਲੈਣੀ ਆ।
ਹਾਂਜੀ ਹਾਂਜੀ ਹਾਂਜੀ
ਲਓ ਵੀ 7.5 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ। ਕੋਈ ਢਾਈਆਂ ਦੀ, ਕੋਈ ਤਿੰਨਾਂ ਦੀ, ਆਪਦੀ ਸਮਝ ਮੇਰਾ ਵੀਰ ਵੇਖ ਲਿਆ ਜੇ। ਮਗਰ ਕੱਟੀ ਆ ਇਹਦੇ, ਠੀਕ ਆ ਜੀ। ਫੇਸ ਫੂਸ ਮੂੰਹ ਮੱਥੇ ਤੋਂ ਤੁਸੀਂ ਆਹ ਵੇਖੋ, ਸਿੰਗ ਸੁੰਗ ਪੂਰਾ ਗਲਾਈ ਦੇ ਵਿੱਚ ਤੇ ਐਨ ਬਿਲਕੁਲ ਪਤਲੇ ਪਿੰਡ ਦੇ ਵਿੱਚ, ਕਾਗਜ਼ ਨਾਲੋਂ ਵੀ ਪਤਲੀ ਚਮੜੀ ਜਾਂਦੀ ਕਰਮ ਵਾਲੀ ਦੀ।
ਹਾਂਜੀ।
ਚੋਣ ਚੋਣ ਦੀ ਜੱਸ ਪੋਲੀ ਆ ਬਾਕੀ ਹੈ।
ਪੋਲੀ ਪੋਲੀ ਸੰਧੂ, ਪੋਲੀ।
ਪੋਲੀ ਰੂ ਵਰਗੀ ਸੰਧੂ ਸਾਹਿਬ, ਤੂੰ ਦਾ ਨਾ ਕੋਈ ਫਾਲਤ ਹੋਊਗਾ।
ਹਾਂ ਲਓ ਵੀ ਠੀਕ ਆ ਜੀ। ਸੋ ਥਣਾ ਥੁਣਾ ਦੀ ਆਪਾਂ ਪੂਰਾ ਤੁਹਾਨੂੰ ਲੰਬਾਈ ਲੰਬੂਈ ਸਾਈਜ਼ ਇੱਧਰ ਚੈੱਕ ਕਰਾ ਦਿੰਦੇ ਆ। ਆਹ ਵੇਖੋ ਜੱਸ, ਥਣ ਲੰਬਾ ਥੋੜਾ ਕਿਵੇਂ ਰੱਖਦੀ।
ਉਹ ਡੋਕਾ ਡੋਕਾ ਮਣਕਨ ਰਾਹੂ, ਉਹਦਾ ਚੋਣ ਨਹੀਂ
ਉਹ ਬੱਚਾ ਮੂੰਹ ਮਾਰ ਗਿਆ ਸੰਧੂ ਸਾਹਿਬ।
ਹਾਂ ਹਾਂ,
ਲਾਗੇ ਬੱਧੀ ਨਾ ਕੱਟੀ, ਉਹਦਾ ਨਹੀਂ ਕੋਈ ਗੱਲ
ਚੱਲ ਪੁੱਤ ਭਰਾ
ਧਾਰਾਂ ਦੀ ਬਾਹਰ ਘਾਟ ਦੀ ਗਰੰਟੀ ਆਪਣੀ।
ਨਾ। ਹਾਂਜੀ ਹਾਂਜੀ।
ਥਣ ਦਾ ਫੁੱਲ, ਥਣ ਦਾ ਨਾ ਕੋਈ ਫਰਕ ਹੋਊਗਾ ਸੰਧੂ ਸਾਹਿਬ, ਥਣ ਦੀ ਮਾੜੀ ਨਾ ਦਵਾਂਗੇ ਭਰਾਵਾਂ ਨੂੰ, ਇਹ ਥੋੜੀ ਗੱਲ ਰੋਜ਼ ਵੀਡੀਓ ਪਾਉਣੀ।
ਹਾਂ ਆਹ ਦੇਖੋ ਜੀ, ਹਿਲਾ ਦੇ ਮਾੜਾ ਜੱਸ।
ਲੱਗ ਲੱਗ ਮਰ।
ਠੀਕ ਹੈ ਵੀ। ਲਓ ਵੀ ਆਹ ਕੱਟੀ ਆ ਮਗਰ ਦੇ, ਠੀਕ ਆ, ਕੋਈ 3 ਕੁ ਮਹੀਨਿਆਂ ਦਾ ਬੱਚਾ ਹੋਊਗਾ। ਸੋ ਬੱਚਾ ਵੀ ਚਲੋ ਮਗਰ ਕੱਟੀ ਆ, ਵਾਧੇ ਵਾਲਾ ਕੰਮ ਆ। ਚਲੋ ਮੇਰਾ ਭਰਾ ਇੱਕ ਦੀਆਂ ਦੋ ਬਣ ਜਾਣਗੀਆਂ, ਠੀਕ ਆ। ਤੇ ਜੱਸ ਕੀ ਮੁੱਲ, ਕੀ ਡਿਮਾਂਡ ਰਹੂਗੀ ਇਸ ਮੈਂ 75 ਚੋਂ?
ਇਹਦਾ 75 ਚ ਮਾਨਤਾਨ ਕਰਦਾ।
ਉਹ ਹੀ 75 ਚੋਂ ਨਹੀਂ, ਇਹਦੀ 2,500 ਰੁਪਇਆ ਛੋੜ ਹੋਣੀ 70,000 ਦੇ ਵਿੱਚੋਂ ਪਹੁੰਚ
ਹਾਂਜੀ,
ਅੱਛਾ ਅੱਛਾ,
ਵਿੱਚੇ।
ਉਹ ਕਿੰਨੀ ਹੋ ਗਈ?
ਇਹ ਨਹੀਂ ਹੁਣ ਮੈਨੂੰ ਪਤਾ, ਆਪੇ ਜਿਹੜਾ ਵੀਡੀਓ ਵੇਖੂ ਆਪੇ ਤੈਨੂੰ ਫੋਨ ਲਾ ਲੂ, ਚੱਲ ਗਾਵਾਂ ਨੂੰ।
ਨਹੀਂ ਕਿੰਨਾ ਬਣ ਕਿੰਨਾ ਜਾਊ?
2,500 ਰੁਪਇਆ ਛੋੜ ਹੋਣੀ 70,000 ਦੇ ਵਿੱਚੋਂ ਸੰਧੂ ਸਾਹਿਬ, ਫੰਡ ਕਰਾਉਣ ਬਾਰੇ
ਹੁਣ ਨਾ ਕਰੋ।
ਤੇ ਉਹ ਵੀ ਦੱਸਦਿਆ ਕਰਨਾ ਜਾਂ ਫਿਰ ਛੋੜੋ ਉਸ ਹਿਸਾਬ ਨਾਲ ਕਰਿਆ ਕਰ।
ਹਾਂ, 67,500 ਦੀ,
67.5।
67.5 ਹੀ ਗਿਣ ਲਓ ਬਣ ਗਿਆ ਵਾ।
67,500 ਦੀ 100 ਕਿਲੋਮੀਟਰ ਦੇ ਵਿੱਚ।
ਆ
ਆਪ ਜਾਇਜ਼ ਲੱਭਦੇ ਆ ਤੇ ਅੱਗੇ ਜਾਇਜ਼ ਦਿੰਦੇ ਆ, ਠੀਕ ਆ। ਇੱਧਰ ਜੱਸ ਆਹ ਤੋਕੜ ਗੱਭਣ ਵੈੜ।
ਹਾਂਜੀ, ਇਹ 7 ਮਹੀਨੇ ਗੱਭਣ ਜੋ।
ਲਓ ਵੀ ਇੱਕ 7 ਮਹੀਨੇ ਦੀ ਤੋਕੜ ਗੱਭਣ ਵੈੜ ਤੁਹਾਨੂੰ ਦਿਖਾ ਦਿੰਨੇ ਆ।
7 ਕਿਲੋ ਹੀ ਦੁੱਧ।
8 ਕਿਲੋ ਦੁੱਧ।
8 ਹੋ ਜਾਏ, 7 ਹੋ ਜਾਏ, 8 7 ਕਿਲੋ ਦੀ ਫੁੱਲ ਗਰੰਟੀ।
ਬਾਕੀ ਜੱਸ ਸੱਜਰ ਵੀ ਦੁੱਧ ਚੰਗਾ ਚਵਾਉਂਦੀ ਰਹੀ ਹੋਊਗੀ ਨਾ ਬੱਚੀ ਆ,
20 22 ਲੀਟਰ।
ਬੜੀ ਚੰਗੀ।
ਇਹਨਾਂ ਤਾਂ ਨਾਰਮਲ ਹੀ ਆ ਵੀ ਅੱਜ ਮੈਨੂੰ ਲੱਗਦਾ ਵੀ ਅੱਗੇ ਨੇੜ ਆ ਗਿਆ ਬਿਲਕੁਲ ਸੂਣ ਦਾ ਫਿਰ।
ਨਾਰਮਲ ਵੱਡੀ। ਹਾਂਜੀ, ਉਹ ਹੁਣ ਮੰਨ ਲਾ ਕੋਈ ਦਾਣਾ ਨਹੀਂ, ਏਦਾਂ ਹੀ ਆ, ਪੱਠਿਆਂ ਤੇ ਹੀ ਅਜੇ ਵੀ।
ਹਾਂ, ਲਓ ਵੀ 7 ਕਿਲੋ ਦੁੱਧ ਵੀ ਆ ਤੇ ਅੱਗੇ 3 ਮਹੀਨੇ ਦਾ ਸਮਾਂ ਬਾਕੀ ਆ, ਠੀਕ ਆ ਜੀ। ਤੇ ਨਹੀਂ 7 ਮਹੀਨੇ, 2 ਮਹੀਨੇ ਰਹਿ ਗਏ ਸਾਰੇ ਕੇ ਆ, 2 ਮਹੀਨੇ ਰਹਿ ਗਏ।
2 ਮਹੀਨੇ ਰਹਿ ਗਏ ਤੇ
ਹਾਂ ਠੀਕ ਆ ਜੀ।
ਵੱਡੀ ਵਹਿੜ ਆ ਸੰਧੂ ਸਾਹਿਬ ਇਹ ਥੋੜਾ।
ਤੇ ਬਾਕੀ ਮੇਰਾ ਭਰਾ ਕੋਈ ਚੋਈ ਚੱਲੇ ਤਾਂ ਭਾਵੇਂ ਕੋਈ ਮਹੀਨਾ ਚਲੋ ਚੋਈ ਚੱਲੇ, ਮਹੀਨਾ ਡੇਢ ਦੋ ਖੰਡ ਕੋਈ ਛੱਡ ਵੀ ਸਕਦਾ।
ਹਾਂ
ਬਾਕੀ ਦੁੱਧ ਦੇ ਥੱਲੇ 7 ਕਿਲੋ ਹੈਗਾ।
ਹਾਂ ਹਾਂਜੀ।
ਕੋਈ ਡੰਗਾ ਡੁੰਗਾ ਕਿਸੇ ਭਰਾ ਨੇ ਸਾਰਨਾ, ਠੀਕ ਆ ਜੀ। ਚਾਹ ਪਾਣੀ ਦਾ ਉਹ ਚੰਗਾ ਸਰਦਾ ਪਿਆ ਅੱਜ ਵੀ, ਅੱਗੇ 2 ਮਹੀਨੇ ਦਾ ਸਮਾਂ ਬਾਕੀ ਆ, ਠੀਕ ਆ।
ਵਿਖਾਵਾ ਤੇ ਭਾਵੇਂ 8-9 ਦਾ ਹੀ ਕਰਦੇ,
ਸੋ ਪਸ਼ੂ ਜਿਹੜੇ ਦੋਸਤੋ ਚੈੱਕ ਪਾਸ ਹੋਏ ਹੁੰਦੇ ਆ, ਉਹ ਇਸੇ ਘਰ ਦੇ ਚੈੱਕ ਹੋਏ ਹੁੰਦੇ ਆ। ਅੱਗੇ ਕੋਈ ਵੀ ਸੱਜਣ ਸਾਈ ਬਿਨਾਂ ਸੌਦਾ ਕਰਕੇ ਆਪਣਾ ਤੁਸੀਂ ਤਸੱਲੀ ਆਪ ਵੀ ਕਰਵਾ ਸਕਦੇ ਜੇ, ਠੀਕ ਆ।
ਚੱਕ ਕਰਾ ਸਕਦੇ।
ਬਾਕੀ ਵਹਿੜ ਚੰਗੀ ਆ, ਬਹੁਤ ਸੋਹਣੀ ਆ। ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਕਿਸੇ ਭਰਾ ਨੇ ਇਸ ਸਟੇਜ ਤੇ ਲਿਜਾ ਕੇ ਪਸ਼ੂ ਗਾਂ ਸੇਲ ਕਰਨ ਵਾਸਤੇ ਵੀ ਲੈ ਕੇ ਜਾਣਾ ਤੇ ਪੂਰੀ ਤਿਆਰੀ ਤੇ ਤੁਹਾਨੂੰ ਦੋ ਪੈਸੇ ਦੇਵੂਗੀ, ਠੀਕ ਆ ਜੀ। ਕੱਦ ਕੁੱਦ ਵੱਡਾ ਵਹਿੜ ਦਾ, 7 ਕਿਲੋ ਦੁੱਧ, ਥਣਾ ਥੁਣਾ ਦੀ ਪੂਰੀ ਤਸੱਲੀ ਪਾਸ।
ਹਾਂਜੀ, ਮੈਂ ਨਾ ਸੰਧੂ ਸਾਹਿਬ ਦੁੱਧ ਹੀ ਦੇਣ ਦਾ ਹੀ ਆ ਤੇ ਇੱਥੇ ਕੋਈ ਸ਼ੱਕ ਨਹੀਂ ਰਹਿ ਜਾਂਦਾ।
ਹਾਂ, ਮੁੱਠੀ ਮੁੱਠੀ ਥਣ ਵੇਖਿਆ ਜੀ।
ਹਾਂਜੀ,
ਲਓ ਜੀ, ਠੀਕ ਆ ਜੀ। ਸੋ ਥਣ ਵੀ ਬਹੁਤ ਸੋਹਣਾ, ਮੁੱਠੀ ਮੁੱਠੀ ਆ।
ਪੂਰੀ ਵਹਿੜ ਹੈ, ਛਾਲਾਂ ਪੂਰੀਆਂ ਛਾਲਾਂ ਮਾਰਦੀ ਵਹਿੜ।
ਸੋ ਸੱਜਰ ਦਾ ਤਕਰੀਬਨ ਕੋਈ 20 22 22 ਲੀਟਰ ਚੱਲਿਆ ਹੋਊਗਾ ਤੇ ਮੇਰਾ ਭਰਾ ਸਾਰੇ ਸਮਝਦਾਰ ਆ ਵੀ ਸੂਆ ਕਰਮ ਵਾਲੀ ਪੂਰਾ ਐਂਡ ਤੱਕ ਸਿਰੇ ਲਾ ਚੱਲੀ ਆ ਤੇ ਫਿਰ ਵੀ 7 ਕਿਲੋ ਦੁੱਧ ਹਾਜ਼ਰ।
ਹਾਂਜੀ ਹਾਂਜੀ।
ਬਾਕੀ ਠੰਡੀ ਧੀਰੀ ਆ, ਸੀਲ ਸਲੱਗ।
ਉਹਦੇ ਸੰਧੂ ਸਾਹਿਬ ਚੋਣ ਵਾਲਾ ਹੋਵੇ ਤੇ ਸੇਵਾ ਨਾਲ ਜਿੰਨਾ ਮਰਜ਼ੀ ਚੋਲੇ, ਇਹਨੇ ਕਿਤੇ ਕਰਮਾਂ ਵਾਲੀ ਨੇ ਨਾ ਕਰਨੀ ਜਿੱਡੀ ਬੱਚੀ ਆ।
ਹਾਂ ਬਸ ਬਸ।
ਬਿਨਾਂ ਵੰਡ ਤੋਂ ਦੇਣ ਦੇ।
ਹਾਏ
ਉਹ ਤੇ ਛਡਾਊ ਆ ਨਾ ਦੁੱਧ ਤੇ ਹੁਣ ਛਡਾਉਂਦਾ ਆ।
ਬਿਨਾਂ ਵੰਡ ਤੋਂ, ਬਿਨਾਂ ਵੰਡ ਤੋਂ ਹੀ ਆ ਕੋਈ ਤਾਂ।
ਆ ਬਿਨਾਂ ਵੰਡ ਤੋਂ ਗਾਂ ਡਰਾਈ ਵੀ ਕਰਨੀ ਹੋਈ ਪਸ਼ੂ, ਗਾਂ ਫਿਰ ਦੁੱਧ ਵੀ ਦੇਣਾ ਅਗਲੇ ਨਵੇਂ
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਸੂਬੇ 'ਚ। ਤੇ ਜੱਸ ਚੰਗੀ ਆ ਵੈੜ, ਚਲੋ ਇਸ ਵਕਤ ਆਪਾਂ ਦੇ ਕਿੰਨੇ ਦੇ ਰਹੇ ਆ
ਇਹਦਾ 50 ਚ ਮਾਨਤਾਨ ਕਰਦਾ।
ਇਹ 45,000 ਦੇ ਵਿੱਚ ਹੀ ਸੰਧੂ ਸਾਹਿਬ ਪਹੁੰਚ ਕਰਨੀ ਹੈ, 45,000 ਦੇ ਵਿੱਚ ਬੱਚੀ ਦੀ।
ਪ੍ਰਤਾਪ?
ਐਡੀ ਬੱਚੀ ਕਿਸੇ ਦੇਣੀ ਨਹੀਂ, ਚੰਬਲਾਂ ਚੋਂ ਮਿਲੂਗੀ ਹੈਗੀ। ਸੱਜਰੀ ਗਿਣ ਲੈ ਇਹਨੂੰ, ਟੋਕੜ ਗੱਭਣ ਨਾ ਕੋਈ ਆਖੇ।
ਹਾਂ,
ਜਾਂਦਿਆਂ ਦੇ ਸੂ ਪੈਣਾ, ਮਹੀਨਾ ਛੱਡ ਕੇ ਫੇਰ ਬੱਚੀ ਸੂ ਪੈਣਾ।
ਲੈ
ਹਾਂ, ਆਹ
ਮਾਰੋ ਤਾੜੀਆਂ।
ਵਾਹ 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 ਵਾਹ।
ਤੁਹਾਡੀ ਮਾਂ ਵੀ
ਨਹੀਂ ਨਹੀਂ, ਇਹ ਬੜੀ ਵਧੀਆ ਚੰਗੀ ਗੱਲ ਆ। ਸਮਾਂ ਅੱਗੇ ਵਾਰ ਵਾਰ ਆਪਾਂ ਗੱਲ ਕਰਦੇ ਆ, ਨਹੀਂ ਤੇ 1.5 2 ਕਿਲੋ ਦੁੱਧ ਹੋਵੇ ਤੇ ਕੀ ਆ, ਬਾਕੀ ਦੁੱਧ ਥੱਲੇ ਚੰਗਾ ਕਰਮ ਵਾਲੀ।
ਇਹ ਆਹ ਸੂਣ ਦਾ ਵੀ ਕਿਤੇ
ਹਾਂਜੀ, ਦੁੱਧ ਚੰਗਾ। ਹਾਂ
ਬਾਕੀ ਵੱਛੀ ਚੰਗੀ ਆ।
ਸਾਡੀ ਕੰਮ ਨਾਲ ਆਓ
ਚਲੋ
ਹਾਂਜੀ, ਠੰਡੀ
ਬੱਚਾ
ਗਾਂ ਦੂਜੇ ਸੂਬੇ ਹੋਰ ਉਮੀਦ ਆਪਾਂ ਕਰ ਸਕਦੇ ਆ, ਵੱਛੀ ਦੁੱਧ ਚੰਗਾ ਚਵਾ ਜੂ ਆ, ਮੁੱਠੀ ਮੁੱਠੀ ਥਣ ਤੇ ਹੈ ਠੰਡੀ ਧੀਰੀ ਆ।
ਥਣ ਵਾਲੇ ਮੁੱਠੀ ਵਾਲਾ, ਮੁੱਠੀ ਵਾਲਾ। ਹਾਂ, ਮੈਂ ਨਾ ਜਿੱਦਾਂ ਮਰਜ਼ੀ ਤੇ
ਲਓ ਜੀ, ਆਹ ਵੇਖੋ, ਵੇਖੋ ਨਖੇੜ ਵੇਖੋ, ਬਹੁਤ ਵਧੀਆ, ਠੀਕ ਆ ਜੀ।
ਜਿੱਦਾਂ ਹਾਂ ਪੂਰਾ ਪੂਰਾ ਸੰਧੂ ਸਾਹਿਬ, ਨਹੀਂ ਤੇ
ਸੋ ਸੋਹਣਾ ਥਣ ਲੱਗਾ ਕਰਮ ਵਾਲੀ ਨੂੰ ਤੇ 45,000 ਦੇ ਵਿੱਚ ਇਹ ਪਹੁੰਚ ਹੋ ਜੂਗੀ, ਠੀਕ ਆ ਜੀ, 100
ਫਿਰ ਭੂਰ ਛਟਾ ਨਹੀਂ ਉਹਨੇ ਹੈਗਾ। ਹਾਂਜੀ,
ਪਹੁੰਚ ਪਹੁੰਚ
ਕਿਲੋਮੀਟਰ। ਬਹੁਤ ਪਿਆਰੀ ਵੈੜ ਆ, ਕੋਈ ਭਰਾ ਛੱਡਦਾ ਨਹੀਂਗਾ, ਠੀਕ ਆ ਜੀ, ਜਿਹੜਾ ਵੇਖ ਰਿਹਾ ਵੀਡੀਓ।
ਜੱਸ, ਇੱਧਰ ਇੱਕ ਆਪਣੇ ਕੋਲ ਵਹਿੜ ਆ ਗਈ ਆ ਭਰਾ, ਇਹ ਸੂਈ ਹੈ ਤਾਜੀ,
ਹਾਂਜੀ, ਆ ਇਹਨੂੰ ਆਹ ਵੇਖ ਲੈ, ਇੱਧਰ ਦੇਖੋ।
ਬਿਲਕੁਲ
ਮਗਰ ਆ ਗਿਆ ਕੀ ਚੋਬਰ?
ਆਹ ਚੋਬਰ।
ਹਾਂਜੀ, ਚੋਬਰ ਚੋਬਰ
ਅੱਛਾ, ਮਗਰ ਚੋਬਰ ਆ ਗਿਆ ਜੀ।
ਹਾਂਜੀ,
ਲਓ ਜੀ, ਮਗਰ ਬੱਚਾ ਮੇਲ ਕਾਫ ਆ। ਇਹਨੂੰ ਦਿਨ ਕਿੰਨੇ ਹੋ ਗਏ ਜੱਸ?
ਕੋਈ 10 ਲਾ ਲੇ, ਕੋਈ 12 ਲਾ ਲੇ, ਕੋਈ 15 ਲਾ ਲੇ।
10-12 ਕੁ ਦਿਨਾਂ ਦੀ ਆ।
ਹਾਂ, ਹੱਦ ਕੋਈ 15 ਦਿਨ ਹੋ ਜਾਣਗੇ।
ਲਓ ਵੀ ਬਾਕੀ ਮੇਰਾ ਭਰਾ ਵੇਖ ਸਕਦੇ ਤੁਸੀਂ, ਠੀਕ ਆ ਜੀ।
ਥਣ ਤੁਹਾਨੂੰ ਬੜਾ, ਥਣ ਬੜਾ।
ਕ੍ਰੋਸ ਅੰਗ ਦੇ ਵਿੱਚ ਇਹ ਵੀ ਤੋਹਫਾ ਕਰਮ ਵਾਲੀ, ਠੀਕ ਆ ਜੀ।
ਹਾਂ
ਤੇ ਕੋਈ ਭਾਵੇਂ ਰਾਠੀ ਦੇ ਕੋਈ ਜਰਸੀ ਦਾ ਕ੍ਰੋਸ ਲਾ ਲੇ ਵੈੜ ਦੇ ਵਿੱਚ, ਹੈ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਤੇ ਵਾਈਟ ਤੇ ਬਲੈਕ ਦੇ ਡੱਬ ਡੁੱਬ ਜਿਹੇ ਜਿਹੜੇ ਵਿੱਚ ਹੈਗੇ ਆ। ਤੇ ਥਣ ਵੇਖੋ ਬਿਲਕੁਲ ਮੁੱਠੀ ਮੁੱਠੀ ਨੋਕ ਵਾਲਾ।
ਹਾਂਜੀ, ਥਣ ਬੜਾ।
ਅੱਛਾ ਜੱਸ, 12-13 ਦਿਨਾਂ ਦੀ ਸੂਈ ਆ, ਹੁਣ ਦੁੱਧ ਕਿੰਨੇ ਕਿਤੇ ਆ?
ਲੈ ਤੈਨੂੰ
ਹੁਣ 10 ਤੋਂ ਬਾਹਰ ਹੀ ਹੋਊਗੀ।
10 ਕਿਲੋ ਤੋਂ ਬਾਹਰ ਆਈ ਆ।
ਹਾਂਜੀ, ਤੇ 11 ਕਰਕੇ ਦਵਾਂਗੇ ਆਪਾਂ ਦੁੱਧ, ਭਾਵੇਂ 12 ਹੀ ਹੋਵੇ ਦੁੱਧ।
ਮਿਲਦੀ ਮੁਲਦੀ ਆ, ਬੰਗਾ ਬੁੰਗਾ
ਬੱਚੇ
ਐ
ਪਾ ਲੈਂਦੇ ਵੈਸੇ,
ਭਾਵੇਂ ਪਾਓ ਭਾਵੇਂ ਨਾ ਪਾਓ।
ਓਕੇ ਸੰਧੂ ਸਾਹਿਬ ਬਾਬੂ ਮੰਗੇ ਦੀ ਲੋੜ
ਐ ਖੜ ਜਾਂਦੀ ਇੱਕ ਥਾਂ, ਇਹ ਨਹੀਂ ਵੀ ਹਨਾ ਬੰਗਾ ਪਾ ਕੇ ਕਈ ਨਾ ਪਸ਼ੂ ਮਾੜਾ ਮੋਟਾ ਜਿਹਾ ਕਰਦੇ ਨੇ, ਤੇ ਉਹ ਗੱਲਬਾਤ ਨਹੀਂ ਹੈਗੀ।
ਹਾਂ, ਖੜ ਜਾਂਦੀ। ਹਾਂ।
ਚਲੋ ਉਹਦੀ ਆ ਨਾ ਤੇ ਕਰਦੀ ਹੁੰਦੀ ਨਾ ਇਹ ਕਰ
ਹਾਂ ਲਓ ਜੀ, ਠੀਕ ਆ ਜੀ, ਕੋਈ ਕਾਲ ਛਾਲ ਨਹੀਂ ਹੈਗੀ ਕਿ ਬਾਕੀ ਚਲੋ ਬੰਗਾ ਗੋਕਾ ਹੈ ਤੇ ਬੰਗਾ ਰਸੀ ਜੱਪ ਜ਼ਰੂਰ ਪਾਈਦਾ, ਠੀਕ ਆ ਜੀ।
ਹੂੰ। ਹਾਂਜੀ।
ਉਹਦੇ ਬੱਚੇ ਦਾ ਕਰਕੇ ਥੋੜਾ ਜਿਹਾ ਮੈਂ ਕਾਲ ਪੈਂਦੀ, ਉਹ ਪੁਰਾਣੀ ਕੋਈ ਗੱਲ
ਉਹ ਵੀਰਾਂ ਨੇ
ਹਾਂ
ਸੋ ਬੰਗਾ ਜੋੜ ਜ਼ਰੂਰ ਪਾਉਣਾ ਪੈਂਦਾ, ਬਾਕੀ ਆਂਦੀ ਕੁਛ ਨਹੀਂ ਗੀ, ਬਹਿਣਾ ਪਹਿਲੇ ਤੇ ਚਵਾਈ ਕਰਨੀ ਆ।
ਜਿੱਦਾਂ ਮਰਜ਼ੀ ਆ।
ਹਾਂ,
ਇਹ
ਸੋ ਬੱਚਾ ਮਗਰ ਤੇ ਮੇਲ ਕਾਫ ਆ।
ਉਹ ਫਿਰ
ਇਧਰੋਂ ਤੁਹਾਨੂੰ ਆਪਾਂ ਬਹਿਣੀ ਬੁਣੀ ਵਾਲੇ ਪਾਸਿਓਂ ਥਣ ਵਿਖਾ ਦਈਏ, ਬਹੁਤ ਸੋਹਣਾ ਆ ਵੇਖੋ।
ਥਣ ਬੜਾ, ਥਣ ਬੜਾ ਲੱਗਾ।
ਸੋ ਨੈਟ ਜਿਹੜਾ ਹੁਣ 10 ਕਿਲੋ ਦੁੱਧ ਦੇ ਥੱਲੇ ਹਾਜ਼ਰ। ਸੋ ਜਿੱਡਾ ਮੋਟਾ ਥਣ ਓਡਾ ਹੀ ਮੋਟਾ ਚੋਣ ਹੈ।
ਮੈਂ ਨਾ ਉੱਡਾ
ਮੋਟੀ ਮੋਟੀ ਚਵਾਈ ਸੰਧੂ ਸਾਹਿਬ, ਕਿਤੇ ਕੁੜੀ ਆ
ਹਾਂ
ਚੌਂ ਦਾ ਨੀ
ਵੀ 10 ਦੀ ਮੋਟਰ ਵਰਗੂ ਚੱਲਦੀ ਆ ਕੁੜੀ, ਫਰਲ ਫਰਲ, ਕੋਈ ਗੱਲ ਕਹਿਣੀ ਵਾਲੀ ਨੀ ਗੀ।
ਹਾਂ,
ਹਾਂ, ਕਿਵੇਂ
ਬਾਲਟੀ ਟਾਪੋ ਟਾਪ ਉੱਤੋਂ ਦੀ ਲਾ ਦਿੰਦੀ ਆ।
ਕਿਵੇਂ ਚੱਲਦੀ?
10 ਦੀ ਮੋਟਰ ਵਰਗੂ ਹੁੰਦੀ, ਫਰਲ ਫਰਲ ਫਰਲ।
ਪਰ
ਹਾਂ ਆਏ
ਇਹ ਕੈਰੋਂ ਆ।
ਹਾਂ।
ਹਾਂ,
ਲੈ ਵੀ ਜੱਸ ਬੋਲ ਭਰਾ, ਦੇਣੀ ਕਿੰਨੇ ਦੀ ਭਰਾਵਾਂ ਨੂੰ?
ਇਹ 45 ਚ ਮਾਨਤਾਨ ਕਰਦਾ, 40 ਦੀ ਦੇ ਦਾਂਗੇ।
40 ਦੀ। ਕਸਰਾ ਕੁਸਰਾ ਹੋਵੇ
ਆ ਕੰਮ ਕਰ, ਇਹ 3 ਘੱਟ 40 ਦੇ ਵਿੱਚੋਂ ਹੀ ਪਹੁੰਚ ਸੰਧੂ ਸਾਹਿਬ ਕਰਨੀ ਵੱਛੀ ਦੀ।
37 ਦੀ।
37 ਦੀ 500 ਰੁਪਇਆ ਛੋੜ ਹੋਊਗੀ।
ਹਾਂ ਚੱਲ ਖੁੱਲੇ ਗੱਫੇ ਲੈ ਵੀ।
ਹਾਂ, ਵੇਖੋ ਭਾ ਮਿੱਠੇ।
ਹੂੰ।
ਲਓ ਵੀ ਇਹ 37,000 ਦੀ, ਨਹੀਂ 37 ਚੋਂ ਵੀ ਫਿਰ 500 ਹੋਰ ਲੈਸ, 36.5 ਹੋ ਗਿਆ।
ਹਾਂ ਕਰ ਦੇਣਾ ਕਰ 500
ਲਓ ਵੀ 36.5 ਦੀ ਹੋ ਗਈ ਇਹ ਪਹੁੰਚ, ਠੀਕ ਆ। ਤੇ ਵੈੜ ਤੁਸੀਂ ਵੇਖ ਲਈ ਆ, ਥਣ ਤੁਹਾਨੂੰ ਗੁੱਲਬਾਤ ਬਹੁਤ ਕਾਇਮ ਆ, ਚੰਗੀ ਹੈ ਚਵਾਈ ਚਬੂਈ ਦੀ ਕਰਮਾਂ ਲਈ, ਠੀਕ ਆ। ਉਹ ਇੱਥੇ ਆਣ ਕੇ ਜਿੱਦਾਂ ਮਰਜ਼ੀ ਵੀਰਾ ਸੱਜਣ ਆਪਣਾ ਕੋਈ ਤਸੱਲੀ ਕਰ ਲੇ।
ਇਹ ਸੰਧੂ ਸਾਹਿਬ ਰਾਤੀ ਸੂਈ।
ਇੱਕ ਬਿਲਕੁਲ ਤਾਜ਼ੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਤਕਰੀਬਨ ਨਾੜੂ ਨਾਲ ਆ ਬੱਚੇ ਦੇ।
ਹੂੰ।
ਜੱਸ, ਇਹ ਕਿੰਨੇ ਦਿਨਾਂ 'ਚ ਚੱਲਣ ਦੀ ਵੈੜ?
ਇਹ ਨਾ ਸੂਈ ਆ ਰਾਤ ਦੀ।
ਰਾਤੀ ਆਪਣੇ ਕੋਲ ਹੀ?
ਆ ਇਹ ਆ ਜੇਰ ਪਾਈ ਆ। ਨਹੀਂ, ਅੱਜ ਹੀ ਲੱਦ ਕੇ ਲਿਆਂਦੀ ਆ,
ਅੱਛਾ, ਆਈ ਅੱਜ ਹੀ ਆ,
ਆਪਣੇ ਕੋਲ।
ਅੱਜ ਹੀ ਆਈ ਆ, ਰਾਤ ਦੀ ਸੂਈ।
ਹਾਂਜੀ, ਇਹ ਤਾਂ ਪੂਰੀ ਇਕੱਠੀਆਂ ਆਈਆਂ।
ਠੀਕ ਆ। ਮਗਰ ਬੱਚੀ ਕਿ ਬੱਚਾ?
ਨਹੀਂ ਬੱਚਾ, ਬੱਚਾ।
ਮਗਰ ਬੱਚਾ ਆ ਗਿਆ। ਲਓ ਵੀ ਨਾੜੂਆ ਨਾਲ ਆ, ਮਗਰ ਬੱਚਾ ਜਰਸੀ ਦੇ ਵਿੱਚ, ਠੀਕ ਆ।
ਹਾਂ ਹਾਂ
ਤੇ ਆਹ ਵੈੜ ਤੁਸੀਂ ਵੇਖ ਸਕਦੇ ਜੀ, ਕ੍ਰੋਸ ਇਹ ਵੀ ਆ ਗਈ ਕਰਮਾਂ ਵਾਲੀ, ਕੋਈ ਐਚਐਫ ਨਾਲ ਜਰਸੀ ਕ੍ਰੋਸ ਲਾ ਲਿਓ, ਠੀਕ ਆ।
ਆਹਾ,
ਤੇ ਕ੍ਰੋਸ ਅੰਗ ਦੇ ਵਿੱਚ ਇਹ ਵੀ ਆ।
ਦੂਜਾ ਸੂਆ ਜੀ।
ਦੂਜਾ ਸੂਆ ਵੈੜ ਤੁਹਾਨੂੰ ਦਿਖਾ ਰਹੇ ਆਪਾਂ। ਤੇ ਸੂਈ ਸਵਾਈ ਕਰਮਾਂ ਵਾਲੀ ਬਿਲਕੁਲ ਰਾਤੀ ਹੈ, ਤੇ ਥੋੜੀ ਤਹਿ ਤੂਜੀ ਚਲੋ ਪਸ਼ੂ ਲਾ ਜਾਂਦਾ। ਤੇ ਹਾਈਟ ਇਹਦੀ ਮੀਡੀਅਮ ਦੇ ਵਿੱਚ ਆ, ਦਰਮਿਆਨੀ ਜੀ ਹਾਈਟ ਆ। ਕੋਈ ਸੱਜਣ ਆਪਣਾ ਦੂਰੋਂ ਨੇੜਿਓਂ ਆ ਰਿਹਾ, ਜਿੱਡੀ ਆਪਾਂ ਆਮ ਨਾਰਮਲ ਇੱਕ ਜਰਸੀ ਬੱਚੀ ਵੇਖਦੇ ਆ, ਠੀਕ ਆ।
ਹਾਂਜੀ
ਤੇ ਜੱਸ ਮਾਰਨਿੰਗ ਧਾਰਾਂ ਧੂਰਾਂ ਮਾਰ ਕੇ ਆਪ ਤਸੱਲੀ ਕਰ ਲਈ ਆ, ਠੀਕ ਆ ਜੀ।
ਹਾਂਜੀ, ਪੂਰ ਛਟਾ ਨਹੀਂ ਹੈਗਾ।
ਸੋ ਬਾਕੀ ਵੱਛੀ ਬਹੁਤ ਸੋਹਣੀ ਆ, ਰੰਗ ਰੁੰਗ ਬਹੁਤ ਵਧੀਆ, ਠੀਕ ਆ ਜੀ। ਤੇ ਛੋਟੀ ਬਰੀਡ ਜਿਹੜਾ ਮੇਰਾ ਭਰਾ ਲੱਭ ਰਿਹਾ, ਥੋੜੇ ਪੈਸੇ ਕਿਸੇ ਸੱਜਣ ਵੀਰ ਨੇ ਖਰਚ ਕਰਨੇ ਆ ਤੇ ਤੁਹਾਡੇ ਮਤਲਬ ਦੀ ਸ਼ੈ ਆ। ਆਹ ਦੇਖੋ, ਹੈ ਦੂਜਾ ਸੂਆ, ਥਣਾਂ ਤੋਂ ਵੇਖ ਕੇ ਐ ਲੱਗਦਾ ਜੱਸ ਪਹਿਲਾ ਸੂਆ ਹੁੰਦਾ।
ਆਹੋ, ਹੈ ਦੂਜਾ।
ਹੈ ਦੂਜਾ ਹੈ। ਲਓ ਜੀ, ਕਰੋ ਚੈੱਕ।
ਥਣ ਬਣਾਉਂਦੀ ਬੜਾ ਚੰਗਾ ਸੰਧੂ ਸਾਹਿਬ।
ਬਾਕੀ ਪਸਮ ਪੁਸਮ ਕੇ ਤਾਂ ਹੋਰ ਕੱਢ ਆਉਂਦੀ ਹੈ ਥਣ ਹੈ।
ਹੋਰ ਕੱਢ ਜਾਂਦੇ, ਮੁੱਠੀ ਵਾਲਾ ਥਣ ਬਣ ਜਾਂਦਾ।
ਹਾਂ, ਲਓ ਵੀ ਠੀਕ ਆ ਜੀ। ਸੋ ਇਹ ਬਿਲਕੁਲ ਤਾਜੀ ਸੱਜਰ ਜਿਹੜੀ ਸੂਈ ਆਪਾਂ ਵੱਛੀ ਤੁਹਾਨੂੰ ਦਿਖਾ ਦਿੱਤੀ ਆ। ਹੈ ਠੰਡੀ ਠੁੰਡੀ, ਹੱਥ ਹੁੱਥ ਮਾੜਾ ਪਿਆ ਪੂਰਾ ਫੇਰ
ਐ ਬਰਫ
ਮੈਂ ਨਾ ਜਿੱਦਾਂ
ਫੂਰ ਕੇ।
ਬਰਫ ਸੰਧੂ
ਜਿੱਦਾਂ ਆਵੇ ਨਵਾਈ।
ਹਾਂ,
ਸਾਹਿਬ, ਕੈਮਰੇ ਤੋਂ ਬੜਾ ਜਿਹਾ ਡਰਦੀ ਆ।
ਨਹੀਂ ਨਹੀਂ, ਕੋਈ ਨਹੀਂ,
ਹਾਂ
ਹਾਂ,
ਕੈਮਰਾ ਕੁਛ ਨਹੀਂ ਤਾਂ।
ਹਾਂ ਹਾਂ, ਉਹ ਡਰਦੀ ਥੋੜਾ ਜਿਹਾ,
ਕੋਈ ਚੱਕਰ ਹੀ ਨਹੀਂਗਾ।
ਆ ਲੈ
ਉਦਾਂ ਨਹੀਂ ਕੋਈ ਪਰਵਾਹ ਨਹੀਂ।
ਇਹ ਦੇ ਹਿਸਾਬ ਨਾਲ ਗਹਿਣਾ ਹੈ ਕਿ ਸੰਧੂ ਸਾਹਿਬ ਗਹਿਣਾ ਹੁੰਦਾ ਕਿਤੇ ਕਿੰਨਾ ਕਿ ਗਹਿਣਾ ਹੀ ਆ ਜਿਹੜਾ ਭਰਾ ਲੈ ਗਿਆ।
ਬਸ ਬਸ।
ਹਾਂ,
ਲੈ ਵੀ ਜੱਸ, ਕੀ ਮੁੱਲ ਕੀ ਰਹੂਗੀ ਡਿਮਾਂਡ?
ਮੁੱਲ ਇਹਦਾ ਭਾਵੇਂ 36 37 ਕਰ ਲਈਏ, 35 ਚ ਮਾਨਤਾਨ ਕਰ ਦਾਂਗੇ ਇਹਦਾ।
ਆ
ਆ 32,000 ਚ ਪਹੁੰਚ ਕਰ ਦੇਣੀ ਆਪਾਂ।
35 ਚ
ਲੈ।
ਹਾਂ,
32, 32 ਨਾਲ ਤਾਂ ਤੇਰੀ ਲੱਗਦੀ ਨਹੀਂ।
ਆ
ਬੱਤੀ ਨਾਲ ਵਾਕਿਆ ਨਹੀਂ ਲੱਗਦੀ, ਪਰ ਅੱਜ ਆਪਾਂ 32,000 ਚ ਸੰਧੂ ਸਾਹਿਬ ਪਹੁੰਚ ਕਰ ਦੇਣੀ ਆ।
ਨਹੀਂ, ਹੁਣ 32 ਚ ਕਰੰਟ ਖਤਮ ਹੋ ਗਿਆ।
ਆ ਕਰੰਟ ਖਤਮ ਹੋ ਗਿਆ, ਕਰੰਟ ਉੱਤੇ ਹੀ ਰਹਿ ਗਿਆ।
ਅੱਛਾ ਸਹੀ ਹੈ, ਸਹੀ ਹੈ। ਲਓ ਵੀ ਕੋਈ 35, 34, 36 ਨਹੀਂ ਕਹਿੰਦੇ, 32,000 ਦੀ ਵੱਛੀ ਮਿਲ ਜੂਗੀ। ਬਾਕੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਫਾੜੀ ਵਾਲਾ ਚੱਡਾ ਕਰਮ ਵਾਲੀ ਦਾ, ਠੀਕ ਹੈ ਜੀ। ਤੇ ਜਿਹੋ ਜੀ ਵੈੜ ਆ, ਜਿੱਡੀ ਵੈੜ ਆ, ਉਸ ਹਿਸਾਬ ਨਾਲ ਰੇਟ ਵੀ ਬੜਾ ਛੋਟਾ ਜਿਹਾ, ਜਾਇਜ਼ ਰੇਟ ਆ, ਠੀਕ ਆ।
ਰੇਟ ਵੀ ਸੰਧੂ ਸਾਹਿਬ ਮਾਲ ਦੇ ਹਿਸਾਬ ਨਾਲ ਜਿੰਨਾ।
ਤੇ ਕਰਮਾਂ ਵਾਲੀ ਵੇਖੋ, ਥੋੜੀ ਜਿਹੀ ਜਗ੍ਹਾ ਦੇ ਵਿੱਚ ਥੋੜਾ ਜਿਹਾ ਪੱਠਾ ਡੱਕਾ ਖਾ ਕੇ ਰੱਜਣ ਵਾਲੀ ਆ ਤੇ ਛੋਟੀ ਬਰੀਡ ਆ, ਠੀਕ ਆ ਜੀ। ਦੁੱਧ ਇਹਨੇ ਕਰਮਾਂ ਵਾਲੀ ਨੇ ਟੱਕਰ ਲਾਈ ਜਾਣੀ ਆ ਕੋਈ 9-10 ਕਿਲੋ ਨੂੰ ਹੈ ਜੱਸ।
ਨਹੀਂ ਨਾ, ਵਧੀਆ ਵਧੀਆ, ਆਰਾਮ ਨਾਲ ਹੀ।
ਬਿਲਕੁਲ ਬਿਲਕੁਲ ਸੰਧੂ ਸਾਹਿਬ।
ਆ ਸੋ ਚੰਗੀ ਵੱਛੀ ਆ, ਬਾਕੀ ਕ੍ਰੋਸ ਦੇ ਵਿੱਚ ਆ, ਕੋਈ ਗਰਮੀ ਗੁਰਮੀ ਦਾ ਬਾਹਲਾ ਮਤਲਬ ਨਹੀਂ ਇਹਨੂੰ ਕਰਮਾਂ ਵਾਲੀ ਨੂੰ। ਇੱਧਰ ਇੱਕ ਜੈਸਾ ਆਪਣੇ ਕੋਲ ਜਿਹੜੀ ਆਹ ਵੈੜ ਆ ਜਾਂਦੀ ਭਰਾ, ਇਹਦਾ ਕੀ ਵੇਰਵਾ ਭਾਜੀ?
ਹਾਂਜੀ, ਇਹਦਾ ਆ ਜੇ ਬੱਚਾ ਕੋਈ ਮਹੀਨੇ ਦਾ ਲਾ ਲੇ, ਕੋਈ ਡੇਢ ਦਾ ਲਾ ਲੇ।
ਇੱਕ ਮਹੀਨੇ ਦਾ।
ਆਈ ਨਾ ਭਾਈ
ਹਾਂ, ਕੋਈ ਡੇਢ ਦਾ ਵੀ ਲਾ ਲੇ।
ਲਓ ਵੀ ਬੱਚੇ ਤੋਂ ਤੁਸੀਂ ਅੰਦਾਜ਼ਾ ਲਾ ਜਾਓਗੇ, ਠੀਕ ਆ ਜੀ, ਮਹੀਨੇ ਦਾ ਕੋਈ ਡੇਢ ਦਾ ਲਾ ਲੇ।
ਹਾਂ,
ਤੇ ਦੁੱਧ ਜਸ ਭਰਾ ਇਸ ਵੈੜ ਥੱਲੇ ਕਿੰਨਾ ਹੋਣਾ?
ਦੁੱਧ ਹੋਊ 15 ਕਿਲੋ, 14 ਕਿਲੋ ਦੀ ਫੁੱਲ ਗਰੰਟੀ।
ਠੀਕ ਆ ਜੀ।
ਹਾਂਜੀ,
ਲਓ ਵੀ 14 ਦੀ ਗਰੰਟੀ ਤਸੱਲੀ ਰਹੂਗੀ, ਠੀਕ ਆ ਜੀ। ਹੋਵੇ ਨਾ ਹੋਵੇ ਤੇ 15 ਕਿਲੋ ਦੁੱਧ ਹੀ ਆ, ਪਰ 14 ਹੀ ਮੰਨ ਕੇ ਤੁਸੀਂ ਸੌਦਾ ਕਰੋ, ਠੀਕ ਆ। ਆਨਲਾਈਨ ਜਿਹੜਾ ਕੋਈ ਸੱਜਣ ਖਰੀਦੂਗਾ। ਹੁਣ ਤਕਰੀਬਨ ਇੱਕ ਵਾਰੀ ਫੇਰ ਸਮਾਂ ਨੋਟ ਕਰਾ ਦਈਏ, ਕੋਈ 1 ਵਜਣ ਡਿਆ ਤੇ ਮਾਰਨਿੰਗ ਚੋਈ ਚਵਾਈ ਕਦੋਂ ਆ?
ਇਹ ਸਵੇਰੇ 5:30 ਵਜੇ ਚੋ ਜੀ।
5:30 ਵਜੇ। ਲਓ ਵੀ ਬਾਕੀ ਚਮਕ ਦਮਕ ਬੜੀ ਆ ਵੈੜ ਨੂੰ, ਉੱਤੋਂ ਤੁਸੀਂ ਵੇਖੋਗੇ ਪਿੰਡਾ ਪੁੰਡਾ ਬੜਾ ਸਾਫ ਸੁਥਰਾ, ਕਈ ਵਾਰ ਕੋਈ ਨਿਸ਼ਾਨ ਨਿਸ਼ੂਨ ਪਿੰਡੇ ਤੇ ਹੁੰਦੇ ਆ, ਉਹ ਆਪਣਾ ਦੱਸਣਾ ਫਰਜ਼ ਬਣਦਾ ਵੀ ਚਮਕ ਦਮਕ ਬਹੁਤ ਉੱਤੋਂ। ਤੇ ਪਲੀ ਪਲੀਤੀ ਆ ਕਰਮਾਂ ਵਾਲੀ, ਕੋਈ ਡੂਢ ਦੀ ਲਾ ਲੇ, ਕੋਈ 2 ਮਹੀਨਿਆਂ ਦੀ ਲਾ ਲੇ, ਸੂਈ ਨੂੰ ਸਮਾਂ ਹੋ ਗਿਆ।
ਹਾਂਜੀ ਹਾਂਜੀ
ਹਾਂ, ਸੋ 14 ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਹਾਜ਼ਰ।
ਹਾਂਜੀ, ਹੈ ਟਾਈਮ ਹੋਊ 14 ਕਿਲੋ।
ਹਾਂ,
ਭਾਅ ਦਾ ਸੂਤ ਹੀ ਆ ਸੰਧੂ ਸਾਹਿਬ।
ਆਹ ਦੇਖੋ ਜੀ, ਠੀਕ ਆ। ਸੋ ਚੱਡੇ ਲੇਵੇ ਦੀ ਆ, ਤੁਹਾਨੂੰ ਵਿਖਾ ਦਿੰਦੇ ਆਪਾਂ ਥੋੜੀ ਲਾ ਕੇ।
ਠੰਡੀ ਧੀਰੀ ਸੰਧੂ ਸਾਹਿਬ ਬੜੀ ਲੈ ਬਰਫੀ ਆ ਕੇ ਲੈ।
ਆਹ ਲੈ।
ਠੀਕ ਹੈ ਜੀ। ਲੈ ਵੀ ਜੱਸ, ਕੀ ਮੁੱਲ ਕੀ ਡਿਮਾਂਡਾਂ ਰਹਿਣਗੀਆਂ ਇਸ ਵੈੜ ਦੀਆਂ?
ਮੁੱਲ ਇਹਦਾ 55,000 ਤੇ 50,000 ਚ ਮਾਨਤਾਨ ਕਰ ਦਾਂਗੇ।
50,000 ਚੋਂ।
ਹਾਂਜੀ।
ਇੰਨਾ ਇੰਨਾ ਮੁੱਲ ਆਪਾਂ ਨਹੀਂ ਗਾ ਗਿੱਲ ਸਾਹਿਬ ਕਰਨਾ, ਆਪਾਂ ਭਾਅ ਬਿਲਕੁਲ ਸੂਤ ਭਰਾਵਾਂ ਨੂੰ ਕਰਕੇ ਦੇਣੇ ਆ
ਆ
ਹਾਂ।
ਵੀ ਜਿਹੜੇ ਉੱਡਦੀਆਂ ਜਾਂ ਖਲੋਣ ਵਾਲਾ ਕੰਮ ਨਹੀਂ ਕਰਨਾ।
ਇਹ
ਇਹਦੀ 42,500 ਦੇ ਵਿੱਚ ਪਹੁੰਚ ਤੇ 500 ਰੁਪਇਆ ਛੋੜ।
ਛੋਟ।
ਕਿੰਨੇ ਕਿੰਨੇ
ਠੀਕ ਹੈ ਗਿੱਲ ਸਾਹਿਬ ਹੁਣ
ਗਿੱਲ ਸਾਹਿਬ ਸਮਝੀ ਜਾਂਦਾ ਹੈ।
ਜੇ?
42.5 ਚ ਤੇ
ਜਾ ਭਰਾਵਾ, ਇਹਨੇ ਕਹਾਂ।
ਸਮਝੀ ਤੇ
500 ਰੁਪਇਆ ਛੋੜ।
ਚਲੋ ਠੀਕ ਹੈ।
ਹਾਂ, ਉੱਡ ਗਈ ਏ, ਚੜ ਗਈ ਏ,
ਚਲੋ
ਹਾਂ,
ਹੁਣ ਕਹਿਣ ਵਾਲੀ ਰਹਿ ਗਈ।
ਉਹ ਤਾਂ ਗਿੱਲ ਸਾਹਿਬ ਸਮਝੀ ਜਾਂਦਾ ਹੈ।
ਹਾਂ ਹੈ
ਚਲੋ ਕੋਈ ਨਹੀਂ।
ਚਲੋ ਸਿਰ ਮੱਥੇ ਪ੍ਰਤਾਪ ਦਾ ਕਿਹਾ ਹੈ।
ਹਾਂ।
ਤੇ ਤਗੜੇ ਹੋ ਗਏ ਭਰਾਓ, ਇੰਨੀ ਕੁ ਬੇਨਤੀ ਆ ਵੀ ਆਪਾਂ ਕਿਸਾਨਾਂ ਦਾ ਵੀ ਸਾਥ ਦਈਏ।
ਹੂੰ।
ਆ ਦਈਏ ਦਈਏ ਕਿ
ਚਲੋ ਅਸੀਂ ਤੇ ਪਾਪੀ, ਅਸੀਂ ਨਹੀਂ ਗੇ ਜਾ ਸਕਦੇ। ਸੰਧੂ ਸਾਹਿਬ ਕਈਆਂ ਆਖਣਾ ਆਖੀ ਜਾਂਦਾ ਆਪ ਜਾਂਦਾ ਵਾ। ਮੈਂ ਇਹ ਗੱਲ ਕਹਿੰਦਾ ਭਰਾਵਾਂ ਨੂੰ ਚਾਹੀਦਾ ਸਾਥ ਦੇਣਾ ਵੀ, ਤੇ ਥੋੜਾ ਜਿਹਾ ਇੰਨਾ ਵਾ ਵੀ ਜ਼ਰੂਰੀ ਆ ਮਹਾਰਾਜ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਕਰੇ।
ਹਾਂ, ਨਹੀਂ ਨਹੀਂ ਜਾਣਾ ਚਾਹੀਦਾ। ਬਿਲਕੁਲ ਬਿਲਕੁਲ
ਆਪਾਂ ਉੱਥੇ ਵੀ ਆਂਦੇ ਰਹੇ, ਹੁਣ ਵੀ ਆਂਦੇ ਇਹੋ ਗੱਲ ਵੀ ਮਹਾਰਾਜ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰੇ ਤੇ ਤਗੜੇ ਹੋ ਕੇ ਸ਼ੇਅਰ ਤੇ ਕਮੈਂਟ ਦਾ ਚੇਤਾ ਨਾ ਭੁੱਲਿਆ ਕਰੋ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇੰਨੀ ਕੁ ਭਰਾਓ ਸਪੋਰਟ ਕਰਦੇ ਰਿਹਾ ਕਰੋ ਤੇ ਮਿਹਰਬਾਨੀ ਭਰਾ।
ਹਾਂ, ਲਓ ਵੀ ਠੀਕ ਆ ਜੀ। ਸੋ ਬੜੀ ਵਧੀਆ ਸਿਆਣੀ ਗੱਲ ਪ੍ਰਤਾਪ ਦੀ। ਚਲੋ ਫਸਲਾਂ ਤੇ ਨਸਲਾਂ ਦੇ ਵਾਸਤੇ ਲੜਾਈ ਹੋ ਰਹੀ ਹੈ, ਠੀਕ ਆ। ਤੇ ਜਿੰਨੇ ਵੀ ਆਪਣੇ ਭੈਣ ਭਰਾ ਸੱਜਣ ਆ, ਉਹ ਫਸਲਾਂ ਨਸਲਾਂ ਬਚਣਗੀਆਂ ਤੇ ਆਪਾਂ ਬਚਾਂਗੇ ਜੱਸ।
ਹਾਂਜੀ, ਇਹ ਤੇ ਗੱਲ ਹੈਗੀ ਵੀਰੇ।
ਤੇ ਮੰਨ ਕੇ ਫਸਲਾਂ ਦੇ ਵਿੱਚ ਹੀ ਆਪਣਾ ਕੋਈ ਰੇਟ ਤੇ ਕੋਈ ਮੁੱਲ ਤੈਅ ਨਹੀਂ ਹੋਣਾ, ਕੋਈ ਰੇਟ ਅੱਗੇ ਆਂਦੇ ਵੀ ਝੋਨੇ ਬੰਦ ਹੋ ਜਾਣੇ, ਉਹ ਬੰਦ ਹੋ ਜਾਣੇ, ਤੇ ਕੀ ਕਰਨ ਲੱਗੇ ਹੈ?
ਭਾਜੀ ਕਿਸਾਨੀ ਨਾਲ ਹੀ ਸਭ ਕੁਝ ਆ। ਜੇ ਕਿਸਾਨੀ ਹੋਊ ਤੇ ਕੰਮ ਧੜਾ ਧੜੀ ਚੱਲੂਗਾ, ਤੇ ਨਹੀਂ ਤੇ ਕੰਮ ਵੀ ਮੱਠਾ ਪੈ ਜਾਣਾ ਵਾ।
ਹਾਂ, ਨਿੱਕੇ ਹਾਂ ਸਾਰੇ ਮੱਠੇ ਪੈਂਦੇ ਆ।
ਜਦੋਂ ਸਾਡੇ ਭਰਾ ਬਹਿ ਗਏ ਤੇ ਕੰਮ ਆਪੇ ਹੀ ਮੱਠਾ ਪੈ ਗਿਆ, ਕੰਮ ਤੇ ਠੱਪ ਹੋ ਜਾਣਾ ਵਾ।
ਹਾਂ ਬਿਲਕੁਲ,
ਭੱਜ ਦੌੜ ਵੀ ਭਾਜੀ ਫਿਰ ਸਾਡੀ ਵੀ ਘਟ ਜਾਣੀ ਆ। ਇਹਦੇ ਨਾਲ ਅਸੀਂ ਚਾਹੁੰਦੇ ਆ ਵੀ ਮਹਾਰਾਜ ਉਹਨਾਂ ਦੀ ਚੜ੍ਹਦੀ ਕਲਾ ਰੱਖੇ ਤੇ ਮਗਰ ਸਾਡਾ ਵੀ ਕੰਮ ਭੱਜਾ ਜਾਵੇ।
ਘਟੂ ਘਟੂ ਕੇ। ਹਾਂ, ਇੱਕ ਆਸ ਹੁੰਦੀ ਆ ਜ਼ਮੀਨ ਫਸਲਾਂ ਤੋਂ, ਜੇ ਮਤਲਬ ਪੈਸਾ ਨਹੀਂ ਕਿਸੇ ਪਾਸੋਂ ਆਇਆ ਤੇ ਕੀ ਬੰਦਾ ਲਿਆਊਗਾ, ਕਿਸੇ ਨੂੰ ਕੀ ਦਊਗਾ।
ਹਾਂ ਹਾਂਜੀ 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 ਹਾਂ।
ਹਾਂਜੀ।
ਤੇ ਜ਼ਰੂਰ ਸਾਰੇ ਭੈਣ ਭਰਾ ਵੱਧ ਤੋਂ ਵੱਧ ਜਿਹੜਾ ਬਿਲਕੁਲ ਯੋਗਦਾਨ ਪਾਉਣਾ ਚਾਹੀਦਾ, ਲੜਾਈ ਸਾਰਿਆਂ ਦੀ ਆ। ਤੇ ਇਹ ਅੱਜ ਕਿਸਾਨ ਵੀਰੋ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਏ ਆ ਜੱਸ ਹੋਣਾਂ ਦੇ ਅੱਡੇ ਤੋਂ, ਕਿੱਲੇ ਤੋਂ, ਤੇ ਨੰਬਰ ਆਪਾਂ ਲੈ ਲੈਣੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਕਰੋ ਗੱਲਬਾਤ। ਤੇ ਜੱਸ ਇੱਕ ਬੋਲਦੇ ਨੰਬਰ ਭਰਾ।
9915 37248 7657800942।
ਠੀਕ ਹੈ ਮਹਾਰਾਜ, ਓਕੇ ਭਾਜੀ।
ਹਾਂਜੀ।
ਚੱਕ ਦੋ ਹੁਣ ਫੱਟੇ ਐ ਮਾਲ ਦੇ ਸਾਡੇ ਬੜੇ ਭਾਅ ਸੂਤ ਜੋ।
ਹਾਂ ਹਾਂ,
ਹਾਂ ਠੀਕ ਹੈ ਸੰਧੂ ਸਾਹਿਬ,
ਮੋੜਿਆ ਮੋੜਿਆ ਮੋੜਿਆ।
ਆ ਜਾ।
ਹਾਂ, ਹੱਸਦਾ ਹੱਸਦਾ ਕਿਤੇ।
ਮੁੜ ਆਇਆ ਮੁੜ ਆਇਆ ਹੁਣ ਮੈਂ।
ਆਹੋ, ਲਓ ਵੀ ਭਰਾਵੋ ਕਰੋ ਗੱਲਬਾਤ, ਠੀਕ ਆ ਜੀ। ਇਹ ਅੱਜ ਗੱਲਬਾਤ ਸੀ ਵੀਡੀਓ ਦੇ ਵਿੱਚ, ਇਹ ਨਗ ਤੁਹਾਨੂੰ ਦਿਖਾਉਣੇ ਸੀਗੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।